ਓਹੋ।
ਮੈਂ ਜੁੱਫਾ ਕਿੱਥੇ ਰੱਖਦਾ ਵਾ? ਚਲ ਬਾਕੀ ਬਾਅਦ ਚ ਕਰਦੀ ਹਾਂ। ਮੰਮੀ ਜੀ, ਕੀ ਸੋਚਦੇ ਜੇ?
ਸੋਚਣ ਨਹੀਂ ਨਹੀਂ ਵੇਖਣ ਡਈ ਆ।
ਹਾਂਜੀ।
ਤੈਨੂੰ ਮੈਂ ਕਿੰਨੀ ਵਾਰ ਕਿਹਾ ਪੁੱਤ ਵੀ ਇਹੋ ਜਿਹੇ ਕੱਪੜੇ ਨਾ ਪਾਇਆ ਕਰ ਹੁਣ, ਤੇ ਫੇਰ ਤੂੰ ਉਹੀ ਕੱਪੜੇ ਪਾਨੀ। ਹੁਣ ਖੁੱਲੇ ਖੁੱਲੇ ਕੱਪੜੇ ਪਾਇਆ ਕਰ। ਕੁੜਤਾ ਲਿਆਂਦਾ ਨਹੀਂ ਉੱਧਰ?
ਕੋਈ ਨਾ। ਹਾਂਜੀ ਮੰਮੀ, ਲਿਆਂਦਾ ਸੀ। ਕੋਈ ਨਾ, ਧਿਆਨ ਰੱਖੂੰਗੀ ਅੱਗੇ ਤੋਂ। ਅੱਜ ਹੁਣ ਜਿਹੜਾ ਪਾ ਲਿਆ।
ਤੇ ਨਾਲੇ ਆਪਾਂ ਜਿਹੜਾ ਬਾਜ਼ਾਰ ਕਰ ਲਿਆ ਨਾ ਦੋ ਚਾਰ ਦਿਨ, ਜੋ ਲਿਆਉਣਾ ਸੀ ਲੈ ਆਂਦਾ।
ਹਾਂਜੀ।
ਹੁਣ ਅੱਗੋਂ ਤੋਂ ਬਾਜ਼ਾਰ ਨਹੀਂ ਜਾਣਾ, ਘਰੇ ਰਹਿਣਾ, ਰੈਸਟ ਕਰਨੀ ਹੈ।
ਠੀਕ ਹੈ ਮੰਮੀ, ਕੋਈ ਨਾ।
ਹੁਣ ਦਵਾਈ ਖਾ ਲਈ ਉਹ?
ਹਾਂਜੀ ਹਾਂਜੀ, ਖਾ ਲਈ ਮੈਂ ਦਵਾਈ।
ਦੁੱਧ ਦੱਧ ਪੀ ਲਿਆ?
ਪੀਤਾ ਦੁੱਧ, ਤੁਹਾਨੂੰ ਪਤਾ ਮੈਨੂੰ ਦੁੱਧ ਨਹੀਂ ਪਸੰਦ।
ਤੇ ਪੀਣਾ ਵਾ ਨਾ, ਤੈਨੂੰ ਥੋੜੀ ਪਸੰਦ ਆ, ਉਹਨੂੰ ਪਸੰਦ ਆ ਨਾ। ਤੂੰ ਪੀਣਾ ਆ ਦੁੱਧ ਬਸ, ਜਿਸ ਤਰ੍ਹਾਂ ਮਰਜ਼ੀ ਪੀ।
ਠੀਕ ਹੈ, ਕੋਈ ਨਾ, ਪੀ ਲਾਂਗੀ।
ਤੇ ਹੋਰ ਦੂਜੀ ਗੱਲ, ਹੁਣ ਸ਼ੰਮੀ ਨੂੰ ਨਾ ਦੱਸੀ ਅਸੀਂ ਕੀ ਕੀ ਲਿਆਂਦਾ ਬਾਜ਼ਾਰੋਂ ਤੇ ਕੀ ਕੀ ਨਹੀਂ ਖਰੀਦ ਕੇ ਲਿਆਏ, ਕਿਉਂਕਿ ਅਸੀਂ ਮਗਰੋਂ ਬਾਜ਼ਾਰ ਜਾਂਦੇ ਰਹੇ ਆ ਤੇ ਸਭ ਕੁਝ ਖਰੀਦ ਕੇ ਲਿਆਂਦਾ ਹੈ।
ਹਾਂਜੀ।
ਇਹ ਨਾ ਉਹਨੂੰ ਆਖੀ ਵੀ ਆਹ ਵੀ ਖਰੀਦ ਲਿਆਂਦਾ ਤੇ ਆਹ ਵੀ ਖਰੀਦ ਲਿਆਂਦਾ, ਕੱਲ ਨੂੰ ਆਖੇ ਕਿ ਮੈਨੂੰ ਕਿਉਂ ਨਹੀਂ ਲੈ ਕੇ ਦਿੱਤਾ।
ਠੀਕ ਹੈ ਮੰਮੀ, ਕੋਈ ਨਾ।
ਆਹ।
ਤੇ ਮੰਮੀ, ਮੈਨੂੰ ਸਾਹਿਲ ਦੱਸਣ ਦੇ ਸੀ ਕਿ ਜਦੋਂ ਆਪਾਂ ਬਾਜ਼ਾਰ ਜਾਂਦੇ ਰਹੇ ਨਾ, ਕਿ ਸ਼ੰਮੀ ਦੀਦੀ ਮਗਰੋਂ ਪੇਕੇ ਜਾਂਦੀ ਰਹੀ ਸੀ।
ਨਾ ਪੇਕੇ ਕੀ ਕਰਨ ਗਈ ਏ?
ਹੁਣ ਪਤਾ ਨਹੀਂ ਮੰਮੀ, ਮੈਨੂੰ ਤਾਂ ਉਹਨਾਂ ਨੇ ਦੱਸਿਆ ਸੀ, ਕਹਿੰਦੇ ਤੁਸੀਂ ਚੱਲ ਜਾਂਦੇ ਹੁੰਦੇ ਤੇ ਮਗਰੋਂ ਇਹ ਵੀ ਚੱਲ ਜਾਂਦੇ ਹੁੰਦੇ ਸੀ।
ਵੇਲਾ ਘਰ ਕਿਸੇ ਨੂੰ ਨਹੀਂ ਪਤਾ ਤੇ ਚੋਰੀ ਵੇਲਾ ਜਾਂਦੀ ਓਏ। ਹੁਣ ਕੀ ਕਰਨ ਜਾਂਦੀ ਏ?
ਕੀ ਪਤਾ ਮੰਮੀ, ਕੀ ਪਤਾ ਮੰਮੀ ਕੀ ਕਰਨ ਜਾਂਦੇ, ਮੈਨੂੰ ਤੇ ਆਪ ਨਹੀਂ ਪਤਾ ਇਹਨਾਂ ਦਾ ਕੀ ਕਰਦੇ ਕੁਝ ਆਏ।
ਜੇ ਜੇ ਸਾਹਿਲ ਨਾ ਵੇਂਦਾ, ਸਾਨੂੰ ਕਿੱਥੋਂ ਪਤਾ ਲੱਗਣਾ ਵੀ ਇਹ ਪੇਕੇ ਗਈ ਏ?
ਸਹੀ ਗੱਲ ਹੈ ਮੰਮੀ।
ਇਹ ਤੇ ਕੰਮ ਗਲਤ ਹੈ ਨਾ ਫਿਰ।
ਮੈਨੂੰ ਵੀ ਉਹਨਾਂ ਨੇ ਕੱਲ ਹੀ ਦੱਸਿਆ, ਕਹਿੰਦੇ ਜਦੋਂ ਤੁਸੀਂ ਜਾਂਦੇ ਹੁੰਦੇ ਮਗਰੇ ਤੁਹਾਡੇ ਵੀ ਚੱਲ ਜਾਂਦੇ ਹੁੰਦੇ ਸੀ, ਇਹ ਤੁਹਾਡੇ ਨਾਲ ਜਾਂਦੇ ਹੁੰਦੇ ਸੀ। ਮੈਂ ਕਿਹਾ ਨਹੀਂ, ਕਹਿੰਦੇ ਲੱਗਦਾ ਫਿਰ ਮੰਮੀ ਉਹਨਾਂ ਕੋਲ ਚੱਲ ਜਾਂਦੇ ਹੋਣੇ ਉੱਧਰ।
ਨਹੀਂ, ਉਹ ਕਹਿ ਕੇ ਗਈ ਹੋਣੀ ਆ ਕਿ ਮੈਂ ਮੰਮੀ ਘਰ ਚੱਲੀ ਆ, ਉਹਨੂੰ ਪਤਾ ਨਹੀਂ ਮੰਮੀ ਤੇ ਗਈ ਹੈਗੀ ਬਾਜ਼ਾਰ।
ਹਾਂਜੀ।
ਉਹ ਸਾਹਿਲ ਨੂੰ ਕਹਿ ਕੇ ਗਈ ਹੋਣੀ ਕੁਛ ਨਾ ਕੁਛ।
ਤਾਂ ਦੀ ਫਿਰ ਉਹ ਮੈਨੂੰ ਦੱਸਣ ਦੇ ਸੀ।
ਤੇ ਮੈਂ ਗਲਤ ਹੈ ਨਾ ਗੱਲ ਇਹ ਫਿਰ।
ਹਾਂਜੀ ਮੰਮੀ, ਆ ਗਏ।
ਰਾਣੇ, ਵੇ ਰਾਣੇ, ਗੱਲ ਸੁਣ ਲਿਆ ਕਰੋ ਕੇ।
ਹਾਂਜੀ ਮੰਮੀ। ਓਏ ਆ ਗਿਆ ਆਇਆ।
ਇੱਧਰ ਆ, ਗੱਲ ਸੁਣ ਮੇਰੀ।
ਹਾਂਜੀ।
ਇੱਥੇ ਬਹਿ।
ਬੋਲੋ।
ਵੇ ਅਸੀਂ ਬਾਜ਼ਾਰ ਜਾਂਦੇ ਹਾਂ ਤੇ ਸ਼ੰਮੀ ਮਗਰੋਂ ਕਿੱਥੇ ਜਾਂਦੀ ਸੀ, ਪਤਾ ਹੀ?
ਸ਼ੰਮੀ ਨੇ ਕਿੱਥੇ ਜਾਣਾ, ਮੈਨੂੰ ਕੀ ਪਤਾ, ਤੁਹਾਨੂੰ ਪਤਾ ਹੋਊਗਾ।
ਮੈਨੂੰ ਤਾਂ ਪਤਾ ਲੱਗਾ ਵਾ ਨਾ, ਪਤਾ ਨਹੀਂ ਹੈਗਾ, ਮੈਨੂੰ ਪਤਾ ਲੱਗਾ ਉਹ ਪੇਕੇ ਜਾਂਦੀ ਸੀ ਉਹ।
ਪੇਕੇ?
ਆਹੋ, ਅਸੀਂ ਬਾਜ਼ਾਰ ਚਲ ਜਾਂਦੇ ਹਾਂ ਤੇ ਮਗਰੋਂ ਪੇਕੇ ਚਲੀ ਜਾਂਦੀ ਸੀ ਇਹ। ਅਸੀਂ ਤਾਂ ਦੋ ਦੋ ਤਿੰਨ ਤਿੰਨ ਘੰਟੇ ਬਾਜ਼ਾਰ ਚਲਾਉਨੇ ਹਾਂ, ਇਹ ਮਗਰੋਂ ਪੇਕੇ ਜਾਂਦੀ ਉਹ।
ਪੱਕੀ ਗੱਲ ਹੈ?
ਹਾਂਜੀ ਭਾਜੀ, ਪੱਕੀ ਗੱਲ ਆ, ਮੈਨੂੰ ਖੁਦ ਸਾਹਿਲ ਨੇ ਇੰਨੀ ਗੱਲ ਦੱਸੀ ਆ।
ਲੈ ਆਹ ਪੁੱਛ ਇਹਨੂੰ।
ਉਹ ਅੱਛਾ ਅੱਛਾ, ਸਹੀ ਆ ਫਿਰ, ਮੇਰਾ ਵੀ ਅੰਦਾਜ਼ਾ ਸਹੀ ਲੱਗਾ ਫਿਰ।
ਕੀ ਹੋਇਆ?
ਕੀ ਗੱਲ ਹੋਈ?
ਇਹ ਨਾ ਮੰਮੀ, ਕੱਲ ਮੈਂ ਪੈਸੇ ਲੱਭਣ ਦਿਆ ਸੀਗਾ ਤੇ ਮੈਨੂੰ ਨਾ ਪੈਸੇ ਕਿਤੇ ਲੱਭੇ ਨਹੀਂ, ਤੇ ਆਏ ਨਹੀਂ ਕਿਤੇ ਵੀ।
ਅੱਛਾ,
ਐਡੀ ਕਿ ਮੇਰੇ ਕੋਲ ਦੱਥੀ ਪਈ ਦੋ ਸੌ ਦੋ ਸੌ ਰੁਪਈਆਂ ਵਾਲੀ, ਤੇ ਉਹ ਮੈਂ ਦੇਣੀ ਹਲਵਾਈ ਨੂੰ, ਕੈਟਰਿੰਗ ਕੂਟਰਿੰਗ ਵਾਲਿਆਂ ਦਾ ਤਾਂ ਪੈਸੇ ਉਹਨਾਂ ਨੂੰ ਕਿਤੇ ਸੀ, ਕਿਤੇ ਕਹੇ ਸੀ। ਉਹ ਮੈਂ ਅਚਾਨਕ ਜਾ ਕੇ ਜਿੱਥੇ ਮੈਂ ਰੱਖਦਾ ਨਾ ਪੈਸੇ, ਉੱਥੇ ਅਲਮਾਰੀ ਉੱਥੇ ਹੈ ਨਹੀਂ।
ਤੂੰ ਉੱਥੋਂ ਹੀ ਲੱਭਦਾ ਪਿਆ।
ਮੈਂ ਲੱਭੇ ਬਾਰ ਬਾਰ ਥਾਂ, ਮੈਂ ਹਾਂ ਕਿੱਥੇ ਗਏ ਪੈਸੇ, ਮੈਂ ਰੱਖਦਾ ਇੱਥੇ ਆ, ਇੱਥੇ ਕੌਣ ਛੇੜਦਾ ਕਿਤੇ।
ਆਹ ਤੂੰ ਮੈਨੂੰ ਵੀ ਫੋਨ ਕੀਤਾ ਸੀ ਜਦੋਂ ਮੈਂ ਕਿਹਾ ਮੈਨੂੰ ਤਾਂ ਪਤਾ ਹੀ ਨਹੀਂ।
ਹਾਂ, ਯਾਦ ਹੈ ਨਾ? ਤੁਸੀਂ ਸਗੋਂ ਮੈਨੂੰ ਵੇਲਾ, ਤੁਸੀਂ ਮੰਮੀ ਵੇਲਾ ਮੈਨੂੰ ਉੱਤੋਂ ਦੀ ਹੋ ਜਾਂਦੇ ਜੇ ਗੱਲ।
ਤੇ ਫਿਰ ਮੈਂ ਕੀ ਕਰਾਂ, ਜਦੋਂ ਮੈਨੂੰ ਪਤਾ ਹੀ ਨਹੀਂ ਤੇ ਮੈਂ ਉੱਤੋਂ ਦੀ ਹੋਣਾ ਵੀ ਮੈਨੂੰ ਬਾਜ਼ਾਰ ਆਈ ਨੂੰ ਤੂੰ ਫੋਨ ਕਰਨ ਡਿਆ ਤੇ ਮੈਂ ਘਰੋਂ ਪੈਸੇ ਲੈ ਕੇ ਆਈ ਆ।
ਆਹ ਤੇ ਚਲੋ ਛੱਡੋ, ਮੇਰੀ ਗੱਲ ਸੁਣੋ। ਫਿਰ ਪਤਾ ਕੀ ਹੋਇਆ? ਮੈਨੂੰ ਪੁੱਛਿਆ, ਕਹਿੰਦੀ ਮੈਨੂੰ ਨਹੀਂ ਪਤਾ ਇਹ ਗੱਲ ਦਾ।
ਹਾਂ,
ਮੈਨੂੰ ਫੇਰ ਪੁੱਛਿਆ ਕਿੱਥੇ ਆ, ਇੱਥੇ ਵੇਖ ਮੈਂ ਇੱਥੇ ਰੱਖਿਆ। ਫਿਰ ਕਹਿੰਦੀ ਹਾਂ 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 ਹਾਂ, ਉਹ ਤੇ ਮੈਂ ਆ ਵੀ ਮੈਂ ਇਹਦੇ ਵਿੱਚ ਰੱਖੇ ਆ, ਮੇਰੇ ਸਾਂਭ ਕੇ ਰੱਖੇ, ਕੋਈ ਲੈ ਲੂ ਨਾ ਜਾਵੇ ਚੁੱਕ ਕੇ। ਮੈਂ ਕਿਹਾ ਤੇਰਾ ਦਿਮਾਗ ਸਹੀ ਆ? ਇੱਥੇ ਘਰ ਚ ਕੌਣ ਲੈ ਚੱਲਿਆ ਕੋਈ ਚੁੱਕ ਕੇ? ਆਪਣਾ ਘਰ ਦੱਸ ਤੁਸੀਂ ਚੋਰ ਚੱਕੇ ਤੁਰੇ ਫਿਰਦੇ ਆ। ਇਹਨੇ ਕੱਢ ਕੇ ਆਪਣੀ ਦੱਥੀ ਉਹਦੇ ਵਿੱਚੋਂ ਆਪਣੇ ਪਰਸ 'ਚ ਮੈਨੂੰ ਫੜਾਈ ਓ।
ਨਹੀਂ,
ਤੇ ਮੈਂ ਕਿਹਾ ਤੂੰ ਕੀ ਕਰਨੇ ਪੈਸੇ? ਆਂਦੀ ਮੈਂ ਵੈਸੇ ਸਾਂਭ ਕੇ ਰੱਖੇ ਆ ਇਹ। ਆਹ, ਹੁਣ ਮੈਨੂੰ ਪਤਾ ਲੱਗਾ ਜੀ।
ਇਹ ਜਿਹੜੇ ਇਹਨੇ ਸਾਂਭੇ ਆ ਨਾ, ਤੈਨੂੰ ਮੈਂ ਦੱਸਦੀ ਇਹਨੇ ਕਿੱਥੇ ਸਾਂਭਣੇ ਸੀ।
ਹਾਂ, ਦਿਮਾਗ ਤੇ ਮੇਰਾ ਵੀ ਲੱਗ ਗਿਆ, ਕੰਮ ਕਰ ਗਿਆ ਮਾਤਾ।
ਮੇਰੀ ਸੁਣ ਗੱਲ, ਲੱਗ ਗਿਆ ਨਾ?
ਹਾਂ ਹਾਂ,
ਇਹਨੇ ਪਰਸ 'ਚ ਕਿਉਂ ਪਾਏ ਸੀ? ਇਹ ਸਾਡੇ ਮਗਰੋਂ ਉਧਰ ਗਈ ਸੀ, ਉਧਰ ਗਈ ਹੋਣੀ ਵੀ ਚੱਲ ਆਪਣੀ ਭੂਆ ਨੂੰ ਮੈਂ ਥੋੜੇ ਬਹੁਤੇ ਦੇ ਆਉਣੀ ਆ, ਚੱਲ ਉਹ ਕੁਛ ਬਣਾ ਲਿਆਊਗੀ, ਕੁਛ ਲੈ ਆਊਗੀ, ਬਦਨਾਮੀ ਨਹੀਂ ਹੋਊਗੀ।
ਬਿਲਕੁਲ ਸਹੀ ਗੱਲ ਜੇ, ਮੇਰੀ ਵੀ ਇਹੋ ਗੱਲ ਆਈ ਦਿਮਾਗ 'ਚ।
ਤੇ ਇਹਦਾ ਨਹੀਂ ਉਹ ਲੱਗਾ ਦਾ, ਤੇ ਇਹ ਗਈ ਉਹ ਫੜੀ ਤੇ ਇਹਨੇ ਕਹਿਤਾ ਮੈਂ ਸਾਂਭ ਕੇ ਰੱਖੇ।
ਇਹਨੇ ਪ-
ਦੱਸ ਉੱਥੋਂ ਹੋ ਕੇ ਕਦੀ ਗਵਾਚਿਆ ਹੀ ਅਲਮਾਰੀ ਚੋਂ?
ਇਹਨੇ ਇਹਨੇ ਪਤਾ ਕੀ ਸੋਚਿਆ ਜੀ? ਇਹਨੇ ਇਹ ਸੋਚਿਆ ਹੋਣਾ ਵਾ ਵੀ ਉਹਦੇ ਕੋਲ ਲਿਆਉਣ ਲਈ ਪੈਸੇ, ਕੁਛ ਚੀਜ਼ ਚੂਜ਼ ਦੇਣ ਨੂੰ ਹੁਣੇ ਨਹੀਂ ਪੈਸੇ, ਇੱਥੋਂ ਕੱਢ ਕੇ ਦੇ ਦਿੰਨੀ ਆ ਤੇ ਉਹ ਬਣਾ ਲਿਆਊਗੀ ਕੋਈ ਟੂਮ ਟਾਮ ਉਹਦੀ।
ਆਹੋ, ਕਿ ਰਣਜੀਤ ਨੂੰ ਭੁੱਲ ਗਿਆ ਹੋਣਾ ਚੇਤਾ, ਰਣਜੀਤ ਨੇ ਰੱਖੇ ਕਿੰਨੇ ਰੱਖੇ ਆ, ਸਾਰਾ ਚੇਤਾ ਭੁੱਲ ਗਿਆ।
ਆਹੋ, ਤੇ ਨਾ ਹੋ ਜੂਗਾ ਦਾ। ਵੇਖ ਲਓ, ਸਾਡਾ ਸਿਰ ਤੇ ਸਾਡੀ ਜੁੱਤੀਆਂ।
ਉਹ ਤਾਂ ਸਾਡਾ ਸਿਰ ਮੁੰਨਣ ਡਈ ਆ।
ਹੋਰ ਉਹੀ ਨਾ,
ਹੈ, ਆਪਣੇ ਮੁੰਨਣ ਵਾਲੇ ਪਾਸੇ ਪਿੱਟਦੀ ਉਦੋਂ ਕਿ ਨਹੀਂ ਕਰਨਾ, ਮੈਂ ਕੁਛ ਨਹੀਂ ਕਹਿਣਾ ਕਿਸੇ ਨੂੰ, ਤਾਂ ਇੱਥੋਂ ਮੁੰਨ ਕੇ ਉਹਨਾਂ ਨੂੰ ਦੇ ਕੇ ਲੈ ਭੂਆ ਲੈ ਆਵੀਂ ਬਣਾ ਕੇ। ਇਹ ਤੇ ਬਚ ਗਿਆ ਚੰਗਾ, ਫੜ ਲਿਆ ਹੀ ਪਹਿਲੋਂ ਹੀ, ਨਹੀਂ ਤਾਂ ਉੱਥੇ ਹੀ ਪਹੁੰਚਣੇ ਸੀ ਪੈਸੇ।
ਕਿੱਡੀ ਚਲਾਕ ਬਣਦੀ ਆ
ਚਲਾਕ ਬੰਦੀ
ਸਹੀ ਗੱਲ ਆ ਮੰਮੀ।
ਇਹ। ਪਹਿਲਾਂ ਤਾਂ ਮੇਰੀ ਗੱਲ ਸੁਣ, ਇਹ ਸ਼ੁਰੂ ਤੋਂ ਇਦਾਂ ਦੀ ਹੈ ਕਿ ਹੁਣ ਇਦਾਂ ਕਰਨ ਲੱਗੀ ਆ?
ਚਲਾਕ
ਮੈਨੂੰ ਤਾਂ ਖੁਦ ਨਹੀਂ ਪਤਾ ਜੀਜੂ ਕੀ ਕਰਦੀ ਫਿਰਦੀ ਆ। ਇਹ ਜਦੋਂ ਦੀ ਇੱਥੇ ਆਈ ਨਾ, ਪਤਾ ਨਹੀਂ ਮੇਰੇ ਨਾਲ ਤੇ ਬਹੁਤੀ ਲਾਗਤਬਾਜ਼ੀ ਇਹ ਕਰਨ ਦਿਆ ਪਈ ਆ ਨਾ। ਨਹੀਂ ਤੇ ਪਹਿਲਾਂ ਤੇ ਏਦਾਂ ਕਿਤੇ ਕਰਦੀ ਨਹੀਂ ਸੀ।
ਮੈਂ ਮੈਂ ਇਹਨੂੰ ਬੜੀ ਭੋਲੀ ਸਮਝਦਾ ਪਹਿਲਾਂ ਆ, ਪਤਾ ਨਹੀਂ ਅੱਜ ਦੋ ਚਾਰ ਵਾਰੀ ਜਿਹੜੇ।
ਤੁਸੀਂ ਤੁਸੀਂ ਉਹਦੇ ਮਗਰ ਲੱਗੇ ਫਿਰਦੇ ਸੀ। ਮੈਂ ਤੁਹਾਨੂੰ ਪਹਿਲੇ ਦਿਨ ਹੀ ਕਿਹਾ ਸੀ ਕਿ ਜਿੱਡੀ ਸ਼ਾਤਰ ਹੈਗੀ ਨਾ ਤੇ ਤੁਹਾਨੂੰ ਆਪੇ ਅੱਗੇ ਜਾ ਕੇ ਪਤਾ ਲੱਗੂ।
ਇਹ ਆਂਦੀ ਸੀ ਨਾ।
ਹੁਣ ਪਤਾ ਲੱਗ ਗਿਆ ਨਾ ਤੁਹਾਨੂੰ ਕਿ ਕਿੱਡੀ ਸ਼ਾਤਰ ਜਨਾਨੀ ਹੈ। ਤੁਸੀਂ ਪਹਿਲਾਂ ਜਾ ਜਾ ਕੇ ਰਿਸ਼ਤਾ ਮੰਗਦੇ ਹੁੰਦੇ ਕਿ ਇਹੋ ਜਿਹੀ ਮੈਨੂੰ ਭੋਲੀ ਭਾਲੀ ਕੁੜੀ ਚਾਹੀਦੀ ਹੈ, ਤੇ ਵੇਖ ਲਓ ਭੋਲੀ ਦੇ ਹੁਣ ਗੁਣ, ਕਿੱਡੀ ਚਾਰ ਚਾਤਰ ਨਿਕਲੀ ਅਗਲੀ। ਪਤਾ ਲੱਗਣ ਦਿੰਦੀ ਕਿ ਇਹਨੂੰ ਗੱਲਬਾਤ ਦਾ, ਜਿਹੜੀਆਂ ਜਿੰਨੀਆਂ ਭੋਲੀ ਸ਼ਕਲੋਂ ਦਿਖਦੀਆਂ ਨਾ ਹੁੰਦੀਆਂ ਹੁੰਦੀਆਂ ਨਹੀਂ ਜੇ। ਇਹ ਗੱਲ ਤੁਹਾਨੂੰ ਹੁਣ ਪਤਾ ਲੱਗਣ ਦਿਆ ਵਾ। ਜੇ ਉਹਦੇ ਕਿਤੇ ਪਤਾ ਹੁੰਦਾ ਤੁਹਾਨੂੰ ਤੇ ਇੱਥੋਂ ਤੱਕ ਗੱਲ ਹੀ ਨਹੀਂ ਪਹੁੰਚਣੀ।
ਯਾਰ ਗੱਲ ਹੋਈ ਏਦਾਂ ਨਹੀਂ ਆ, ਮੈਂ ਮੰਮੀ ਨੂੰ ਪਤਾ ਸੀ, ਸਾਰਿਆਂ ਨੂੰ ਦੱਸਿਆ ਮੈਂ ਹੈਂ ਵੀ ਮੇਰੀ ਪਸੰਦ ਕਿੱਦਾਂ ਦੀ ਆ। ਪਰ ਜੋ ਤੇਰੇ ਨਾਲ ਜਾਂਦੀ ਸੀ ਨਾ, ਬਿਲਕੁਲ ਸਿੰਪਲ ਲੱਗਦੀ ਸੀ, ਕਿੱਦਾਂ ਦਾ ਸੂਟ ਪਾਉਂਦੀ ਸੀ ਸਿੰਪਲ, ਨਾ ਜ਼ਿਆਦਾ ਬੋਲਦੀ ਸੀ ਨਾ। ਮੈਂ ਚਾਹੁੰਦਾ ਵੀ ਮੇਰੀ ਇਦਾਂ ਦੀ ਕੁੜੀ ਨਾਲ ਵਿਆਹ ਹੋਵੇ, ਬਿਲਕੁਲ ਭੋਲੀ ਭਾਲੀ। ਹੁਣ ਮੈਂ ਉਹਦੇ ਦਿਲ 'ਚ ਥੋੜੀ ਵੜ ਕੇ ਵੇਖ ਲਿਆ ਕਿਤੇ।
ਵੇਖ ਲਿਆ ਨਾ ਹੁਣ ਭੋਲੀ ਦੇ ਗੁਣ ਕੀ ਵਿਖਾਉਂਦੀ ਫਿਰਦੀ ਹੁਣ ਤੁਹਾਨੂੰ। ਅਗਲੀ ਦਿਨ 'ਚ ਹੀ ਤਾਰੇ ਨਾ ਵਿਖਾ ਤੇ ਤਦ ਗੱਲ ਕਰਿਓ।
ਰਾਣੇ, ਅਜੇ ਵੀ ਆਪਣੇ ਪੈਰ ਸੰਭਲ ਲਾ ਹੁਣ। ਇੰਨਾ ਕੁਛ ਵੇਖ ਕੇ ਵੀ ਹੁਣ ਧੋਖਾ ਨਾ ਖਾ ਜੀ ਕਿਸੇ ਗੱਲੋਂ। ਮੈਂ ਕੁਛ ਕਿਹਾ ਤੇ ਤੈਨੂੰ ਵਿਸ਼ਵਾਸ ਨਹੀਂ ਹੋਣਾ, ਹੁਣ ਤੇ ਤੂੰ ਆਪਣੀ ਅੱਖੀਂ ਵੇਖ ਲਿਆ। ਤੇ ਇਹਦੀ ਭੂਆ ਨੇ ਨਾ ਕਰਤੀ ਸੀ ਵੀ ਮੈਂ ਅਲੱਗ ਨਹੀਂ ਲੈ ਕੇ ਆਉਣਾ, ਮੈਂ ਵੱਖਰਾ ਨਹੀਂ ਲੈ ਕੇ ਆਉਣਾ। ਇਹਨੇ ਇਹੋ ਸੋਚਿਆ ਨਾ ਵੀ ਮੈਂ ਭੂਆ ਨੂੰ ਪੈਸੇ ਦੇ ਦੂੰਗੀ, ਭੂਆ ਆਪਣਾ ਵੱਖਰਾ ਬਣਾ ਲਿਆਊ। ਆਹੀ ਚਲਾਕੀਆਂ।
ਸੁਣ ਲਿਆ ਜੇ, ਵੇਖਣ ਤੁਹਾਨੂੰ ਮੈਂ ਚਾਤਰ ਲੱਗਦੀ ਸੀ, ਆ ਵੇਖ ਲਈ ਨਾ ਹੁਣ ਭੋਲੀ ਦੇ ਗੁਣ। ਸੱਪ ਦਾ ਡੰਗਿਆ ਬਚ ਸਕਦਾ ਪਰ ਇਹਦਾ ਡੰਗਿਆ ਨਹੀਂ ਕੋਈ ਬਚ ਸਕਦਾ, ਕਿਉਂਕਿ ਇਹ ਮਿੱਠੀ ਗੋਲੀ ਦਿੰਦੀ, ਮਿੱਠੀ ਗੋਲੀ।
ਉਹ ਨਾ ਨਾ, ਆ ਮੇਰੀ ਤੌਬਾ, ਹੁਣ ਨਹੀਂ ਮੈਂ ਤੇ ਕਰਦਾ ਵਿਸ਼ਵਾਸ ਕਦੀ ਵੀ। ਆਪਣਾ ਮੈਂ ਹਿਸਾਬ ਲਾ ਕੇ ਰੱਖੂੰਗਾ।
ਇਹ ਤੇ ਬਸ
ਮੰਮੀ ਤੁਸੀਂ ਚੁੱਪ ਕਰੋ, ਮੈਨੂੰ ਨਾ ਸਾਹਿਲ ਤੋਂ ਕਨਫਰਮ ਕਰਨ ਦਿਓ ਕਿਦਾਂ ਇਹ ਮੇਰੇ ਪਿੱਛੋਂ ਪੇਕੇ ਪੂਕੇ ਜਾਂਦੀ ਕਿ ਨਹੀਂ ਜਾਂਦੀ ਕਿਤੇ। ਜਦੋਂ ਆਪਾਂ ਤੁਸੀਂ ਕਿਤੇ ਚੱਲ ਜਾਂਦੇ ਕਿਤੇ, ਮੰਨ ਲਓ ਕਿਤੇ ਬਾਹਰ, ਕਿਤਾ ਕੀ ਕਰਦੀ ਹੈ ਕਿ ਮੈਂ ਸੋਚਦਾ ਘਰੇ ਬੈਠੀ ਰਹਿੰਦੀ ਆ। ਤਾਂ ਸਾਹਿਲ ਕਿੱਥੇ ਆ?
ਅੰਦਰ ਹੋਣੇ ਭਾਜੀ।
ਅੰਦਰ ਹੈ?
ਹਾਂਜੀ।
ਸਾਹਿਲ,
ਚੱਲ ਪੁੱਛ ਲਾ, ਤੈਨੂੰ ਵੀ ਯਕੀਨ ਆ ਜਾਊਗਾ ਨਾਲੇ।
ਓ ਸਾਹਿਲ ਆ ਰਿਹਾ ਯਾਰ, ਗੱਲ ਸੁਣੀ ਰਿਹਾ।
ਹਾਂਜੀ ਭਾਜੀ। ਕੀ ਹੋਇਆ ਭਾਜੀ?
ਮੇਰੀ ਗੱਲ ਸੁਣ, ਮੈਨੂੰ ਇਹ ਗੱਲ ਦਾ ਜਵਾਬ ਦੇਈਂ, ਸਹੀ ਸਹੀ ਦੱਸਣਾ ਈ।
ਦੱਸੋ। ਹਾਂ ਦੱਸੋ ਭਾਜੀ।
ਜਦੋਂ ਮੈਂ ਕਿਤੇ ਦੁਕਾਨ ਦਕੂਨ ਤੇ ਜਾਂਦਾ ਵਾਂ ਜਾਂ ਮੰਮੀ ਨੇ ਕਿਤੇ ਜਾਣਾ ਆ, ਆ ਤੇਰੀ ਭਾਬੀ ਕਿਤੇ ਪਿੱਛੇ ਜਾਂਦੀ ਕਿਤੇ?
ਭਾਈ ਅੱਗੇ ਪਿੱਛੇ ਦਾ ਤਾਂ ਮੈਨੂੰ ਨਹੀਂ ਪਤਾ।
ਹਾਂ।
ਆ ਬਸ ਪਰਸੋਂ ਮੇਰੇ ਸਾਹਮਣੇ ਜੋ ਹੋਇਆ ਮੈਂ ਤੁਹਾਨੂੰ ਉਹ ਦੱਸ ਦਿੰਦਾ ਵਾਂ। ਤੇ ਆ ਪਰਸੋਂ ਮੰਮੀ ਦੇ ਘਰੇ ਕੋਈ ਵੀ ਨਹੀਂ ਸੀ ਤੇ ਭਾਬੀ ਸੀ, ਤੇ ਮੰਮੀ ਮੈਨੂੰ ਇਹ ਕਹਿ ਗਏ ਸੀ ਕਿ ਬਸ ਭਾਬੀ ਘਰੇ ਆ ਤੇ ਤੂੰ ਮਾੜਾ ਧਿਆਨ ਰੱਖੀ ਘਰ ਦਾ ਤੇ ਬਸ ਰੋਟੀ ਪਾਣੀ ਖਾ ਲਈ।
ਅੱਛਾ। ਹਾਂ। ਅੱਛਾ।
ਭਾਬੀ ਨੂੰ ਮੈਂ ਸਾਰਾ ਕੁਝ ਸਮਝਾਤਾ ਵਾ। ਹਲੇ ਮੈਂ ਆਇਆ ਹੀ ਆ ਤੇ ਉਸੇ ਟਾਈਮ ਭਾਬੀ ਚੱਲ ਗਿਆ ਕਿ ਮੈਂ ਆਪਣੇ ਪੇਕੇ ਚੱਲੀ ਆ। ਮੈਂ ਇਹ ਕਹਿ ਕੇ ਵੀ ਗਿਆ ਸੀ ਕਿ ਅ, ਮੰਮੀ ਤੁਹਾਡੇ ਹਵਾਲੇ ਘਰ ਕਰਕੇ ਗਏ ਆ ਤੇ ਤੁਸੀਂ ਨਾ ਜਾਓ। ਕਹਿੰਦੇ ਨਹੀਂ ਆ ਮੈਂ ਬਸ ਗਈ ਤੇ ਆਈ।
ਬਸ
ਹੋਇਆ ਕੀ ਆ?
ਦੱਸ ਦੱਸ ਹੋਇਆ ਕੀ ਆ?
ਕਨਫਰਮ ਕਰਨਾ ਸੀ ਯਾਰ। ਹੋਣਾ ਕੀ ਯਾਰ, ਪੈਸੇ ਰੱਖੇ ਸੀ ਅਲਮਾਰੀ 'ਚ,
ਅੱਛਾ।
ਉੱਥੋਂ ਮਿਲੇ ਨਹੀਂ ਪੈਸੇ ਮੇਰੇ। ਵੇਖੇ ਬਾਅਦ 'ਚ ਨੂੰ ਪੁੱਛਿਆ ਪੁੱਛਿਆ ਇਹਨੂੰ ਤੇ ਇਹਦੇ ਉਹ ਉਹ ਨਿਕਲੇ ਉਹਦੇ ਵਿੱਚੋਂ ਦੂਜੇ ਪਰਸ ਦੇ ਵਿੱਚੋਂ ਪੈਸੇ। ਤੇ ਮੈਨੂੰ ਕਹਿੰਦੀ ਮੈਨੂੰ ਪਤਾ ਨਹੀਂ, ਮੈਂ ਤੇ ਬਸ ਸਾਂਭ ਲਏ ਆ, ਇਹ ਆ ਉਹ ਆ। ਪੈਸੇ ਮੇਰੇ ਇੱਕ ਦੋ ਵਾਰੀ ਮੇਰੇ ਵੀ ਇਦਾਂ ਹੋਏ ਸਾਰੇ ਭਰਾਵਾ।
ਬਸ ਬਸ ਭਾਜੀ, ਮੈਂ ਤਾਂ ਘਰ ਦੇ ਵਿੱਚ ਨਾ ਕਿਸੇ ਨਾਲ ਗੱਲ ਹੀ ਨਹੀਂ ਕੀਤੀ।
ਕਾਹਦੀ ਗੱਲ ਆ?
ਆ ਹਫਤਾ ਕੁ ਪਹਿਲਾਂ ਨਾ ਮੇਰੇ ਪਰਸ ਚੋਂ ਪੰਜ ਸੌ ਰੁਪਇਆ ਕੱਢਿਆ ਗਿਆ
ਹਾਂ। ਲੈ
ਤੇ ਮੈਂ ਮੈਂ ਗੱਲ ਤਾਂ ਨਹੀਂ ਕੀਤੀ ਕਿ ਘਰ ਦੇ ਵਿੱਚ ਤਾਂ ਸਾਰੇ ਆਪਣੇ ਆ, ਕਿਹਨੂੰ ਕਹਾਂ।
ਇਹ ਕੰਮ। ਹਾਂ। ਹੋਰ
ਮੈਂ ਕਿਹਾ ਵੈਸੇ ਮੈਨੂੰ ਹੀ ਭੁਲੇਖਾ ਲੱਗ ਗਿਆ ਹੋਣਾ, ਪਰ ਤੁਹਾਨੂੰ ਪਤਾ ਵਾ ਮੈਨੂੰ ਮੇਰੇ ਪਰਸ ਦੇ ਵਿੱਚ ਨਾ ਭਾਵੇਂ ਦਸ ਰੁਪਏ ਵੀ ਹਿੱਲਣ ਨਾ ਪਤਾ ਲੱਗ ਜਾਂਦਾ ਮੈਨੂੰ।
ਮੈਂ ਤੈਨੂੰ ਇੱਕ ਗੱਲ ਦੱਸਾਂ, ਮੈਂ ਇਹਨੂੰ ਗੱਲ ਕੀ ਕਿਹਾ ਸੀਗਾ, ਮੈਨੂੰ ਇਹੋ ਗੱਲ ਕੱਲ ਕਹੀ ਸੀ ਵੀ ਘਰ ਦੇ ਬੰਦੇ ਹੀ ਘਰ 'ਚ ਹੁੰਦੇ ਆ, ਬਾਹਰੋਂ ਕੋਈ ਨਹੀਂ ਹੁੰਦਾ। ਜਿਹੜੀ ਚੀਜ਼ ਤੇ ਪਈ ਨਾ ਛੇੜਿਆ ਨਾ ਕਰ।
ਹਾਂ
ਇਹ ਕੋਈ ਏਦਾਂ ਤਾਂ ਹੈ ਨਹੀਂ ਕਿ ਬਾਹਰ ਕੋਈ ਬਾਹਰੋਂ ਆਣ ਕੇ ਛੇੜ ਦਿੰਦਾ ਕੋਈ। ਜੇ ਕਿਤੇ ਹਿੱਲੇ ਤਾਂ ਫਿਰ ਉਹੀ ਹੋ ਸਕਦੀ, ਹੋਰ ਕੌਣ ਹੋ ਸਕਦੀ ਆ?
ਨਹੀਂ, ਉਹਨੇ ਅਲਮਾਰੀ ਅਲਮਾਰੀ 'ਚ ਰੱਖੇ ਸੀ ਤੇ ਉਹ 'ਚੋਂ ਭੱਜਣੇ ਸੀ ਕਿਤੇ? ਇਹਨੂੰ ਪਰਸ 'ਚ ਪਾਉਣ ਦੀ ਕੀ ਲੋੜ ਸੀ? ਇਹ ਪਰਸ 'ਚ ਪਾ ਕੇ ਗਈ ਉੱਥੇ ਆਪਣੀ ਭੂਆ ਨੂੰ ਪੈਸੇ ਦੇਣ ਵੀ ਮੇਰੀ ਭੂਆ ਕੋਈ ਚੀਜ਼ ਬਣਾ ਲਿਆਊਗੀ। ਕਹਿੰਦੀ ਸੀ ਨਾ ਮੈਂ ਨਹੀਂ ਕੁਛ ਬਣਾ ਕੇ ਵੱਖਰਾ ਲਿਆਉਣਾ, ਮੇਰੇ ਕੋਲ ਨਹੀਂ ਪੈਸੇ ਹੈਗੇ। ਇਹੀ ਕੰਮ ਆ, ਇਹੀ ਚਾਲ ਚੱਲੀ ਆ।
ਸਹੀ ਕਹਿੰਦੇ ਮੰਮੀ ਤੁਸੀਂ।
ਮੇਰੀ ਗੱਲ ਸੁਣੋ ਮੰਮੀ ਜੀ, ਮੈਂ ਕਿੰਨੀ ਦੇਰ ਦੀ ਸੁਣਨ ਡਈ ਆਂ ਆਪਣੇ ਖਿਲਾਫ ਗੱਲਾਂ। ਮੇਰੇ ਪੇਕੇ ਇੰਨੇ ਰਹੇ ਆ ਕਿ ਮੈਂ ਉਹਨਾਂ ਨੂੰ ਪੈਸੇ ਦੇ ਕੇ ਆਉਂਗੀ ਤੇ ਉਹਦੀ ਚੀਜ਼ ਬਣਾ ਕੇ ਇੱਥੇ ਲੈ ਕੇ ਆਉਣਗੇ। ਮੰਮੀ, ਤੁਹਾਨੂੰ ਤੇ ਪਤਾ ਹੀ ਆ, ਅੱਜ ਤੱਕ ਕਦੀ ਉਹਨਾਂ ਨੇ ਇਦਾਂ ਕੀਤਾ ਆ ਤੇ ਜਾਂ ਮੈਂ ਇਦਾਂ ਕੀਤਾ ਅੱਜ ਤੱਕ?
ਤੇ ਤੂੰ ਤਾਂ ਕੀਤਾ ਨਾ, ਤੂੰ ਤਾਂ ਪਰਸ 'ਚ ਪੈਸੇ ਪਾ ਕੇ ਲੈ ਕੇ ਗਈ ਹੈ ਨਾ।
ਮੰਮੀ ਜੀ, ਮੈਂ ਤੁਹਾਨੂੰ ਸੱਚ ਦੱਸਦੀ ਆ, ਮੇਰੇ ਪਰਸ ਚੋਂ ਪੈਸੇ ਨਿਕਲੇ ਆ, ਮੈਂ ਉੱਥੇ ਦੇਣ ਗਈ ਸੀ ਪਰ ਉਹਨਾਂ ਨੇ ਲਏ ਨਹੀਂ। ਪਤਾ ਮੰਮੀ ਮੈਂ ਕਿਉਂ ਦੇਣ ਗਈ ਸੀ? ਕਿਉਂਕਿ ਤੁਸੀਂ ਇੱਥੇ ਬਾਰ-ਬਾਰ ਆ ਗੱਲ ਕਹਿੰਦੇ ਸੀ ਕਿ ਗੋਦ ਭਰਾਈ ਦੇ ਵਿੱਚ ਭੂਆ ਅਲੱਗ ਚੀਜ਼ਾਂ ਬਣਾ ਕੇ ਲੈ ਕੇ ਆਵੇ, ਕੋਈ ਨਾ ਕੋਈ ਟੂੰਬ ਬਣਾ ਕੇ ਲੈ ਕੇ ਆਵੇ, ਕੱਪੜੇ ਬਣਾ ਕੇ ਲੈ ਕੇ ਆਵੇ ਤੇ ਚਾਚੀ ਵੱਖਰਾ ਸਮਾਨ ਲੈ ਕੇ ਆਵੇ। ਮੰਮੀ, ਇਹ ਕਿੱਧਰ ਦਾ ਨਿਆਂ ਆ? ਜਦ ਸਾਂਝੇ ਘਰ 'ਚ ਰਹਿਣ ਡੇ ਨੇ ਸਾਰੇ ਜਣੇ, ਜੋ ਵੀ ਭੂਆ ਦੀ ਜ਼ਮੀਨ ਆ, ਜੋ ਕੁਝ ਵੀ ਹੈਗਾ ਵਾ, ਉਹ ਵਾਹੁਣ ਡੇ ਨੇ ਸਾਰੀ। ਜੋ ਕੁਝ ਕਰਤਾ ਧਰਤਾ ਆ ਲੱਕੀ ਭਾਜੀ ਤੇ ਚਾਚੀ ਜੀ ਹੁਣੀ ਆ, ਤੇ ਫਿਰ ਭੂਆ ਵਿਚਾਰੀ ਵੱਖਰਾ ਖਰਚਾ ਕਿੱਥੋਂ ਕਰ ਲੂਗੀ? ਤੁਸੀਂ ਮੈਨੂੰ ਇਹ ਦੱਸ ਦਿਓ।
ਨਾ ਤੂੰ ਇਸੇ ਕਰਕੇ ਘਰੋਂ ਕੱਢ ਕੇ ਖੜਿਆ ਸੀ, ਜੇ ਕਰ ਨਹੀਂ ਲਊਗਾ ਤਾਂ ਤੂੰ ਆਪਣੇ ਘਰੋਂ ਕੱਢ ਕੇ ਦੇਣੇ ਸੀ।
ਓਏ ਇਹ ਗੱਲਾਂ ਤੇ ਫੇਰ ਸਾਈਡ ਤੇ ਆ, ਮੁੱਕ
ਹੈ
ਮੰਮੀ ਜੀ,
ਦੀ ਗੱਲ ਇਹ ਆ ਕਿ ਅਸੀਂ ਘਰ ਦੇ ਵਿੱਚੋਂ ਚੋਰੀ ਕੀਤੀ ਆ।
ਦੇਖ ਲਾ, ਉਹ ਕਰਕੇ ਵੀ ਫੇਰ ਕਾਂਡੀ ਆ। ਦੱਸੋ ਕਿੱਥੋਂ ਦਾ ਨਿਆਂ ਆ? ਦੱਸੋ ਕਿਹੜਾ
ਮੰਮੀ
ਮੈਨੂੰ ਪਹਿਲਾਂ ਪਤਾ ਲੱਗਿਆ, ਹੁਣ ਸਫਾਈਆਂ ਦੇਣ ਦਾ ਕੀ ਫਾਇਦਾ
ਨਿਆਂ ਆ?
ਮੇਰੀ ਗੱਲ ਸੁਣ ਲਓ, ਅੱਜ ਤੱਕ ਮੈਂ ਕਦੀ ਝੂਠ ਨਹੀਂ ਬੋਲਿਆ ਤੇ ਅੱਜ ਵੀ ਮੈਂ ਝੂਠ ਨਹੀਂ ਬੋਲਣ ਦੀ, ਅੱਜ ਵੀ ਮੈਂ ਸੱਚ ਬੋਲਣ ਦੀ ਆ ਕਿ ਮੈਂ ਦੇਣ ਗਈ ਸੀ, ਤੁਹਾਡੇ ਸਾਰਿਆਂ ਦੇ ਸਿਰ ਚੜ ਕੇ ਮੈਂ ਦੇਣ ਗਈ ਸੀ ਪੈਸੇ, ਪਰ ਉਹਨਾਂ ਨੇ ਨਹੀਂ ਰੱਖੇ ਉੱਥੇ।
ਤੇਰਾ? ਤੇਰਾ ਸੱਚ ਸਾਹਮਣੇ ਆ ਗਿਆ ਵਾ।
ਨਹੀਂ ਤਾਂ ਸਾਡੇ ਘਰ ਦੇ ਹੀ ਪੈਸੇ ਤੂੰ ਉਹਨਾਂ ਨੂੰ ਦੇਣ ਜਾਣਾ ਸੀ, ਉਹਨਾਂ ਘਰ ਪਹੁੰਚ ਨਹੀਂ ਹੈਗੀ ਤੇ ਸਾਡੇ ਘਰ ਦੇ ਪੈਸੇ
ਉਹ ਇੱਥੋਂ ਹੀ ਕੱਟ ਰਹੀ ਤੂੰ।
ਤੇ ਮੰਮੀ ਕੀ ਕਰਨਾ ਤੇ ਕੀ ਕਰਦੀ ਮੰਮੀ?
ਕੱਢ ਕੇ ਲੈ ਜਾਣੇ ਸੀ।
ਮੇਰੇ ਵਰਗੀਆਂ ਕਈ ਨੌਆਂ ਮਜਬੂਰ ਹੋ ਜਾਂਦੀਆਂ ਨੇ ਇਹ ਚੀਜ਼ ਕਰਨ ਨੂੰ ਮੰਮੀ, ਕਿ ਆਪਣੇ ਕੋਲੋਂ ਪੈਸੇ ਦੇ ਕੇ ਆਉਂਦੀਆਂ ਨੇ ਪੇਕੇ ਘਰ ਕਿ ਆਹ ਲਓ ਫੜੋ ਪੈਸੇ ਤੇ ਆਹ ਚੀਜ਼ ਇਸ ਮੌਕੇ ਤੇ ਲੈ ਕੇ ਤੇ ਹਾਜ਼ਰ ਹੋ ਜਿਓ। ਫਿਰ ਉਹਨਾਂ ਨੌਹਾਂ ਨੂੰ ਮੰਮੀ ਗਲਤ ਕਿਹਾ ਜਾਂਦਾ ਵਾ, ਤੇ ਉਹ ਕੀ ਕਰਨ ਜਦ ਪਿੱਛੇ ਹੈਸੀਅਤ ਨਾ ਹੋਵੇ ਇੰਨੀ ਤੇ ਅੱਗੋਂ ਸੱਸ ਸਹੁਰਾ ਮਜਬੂਰ ਕਰੀ ਜਾਣ ਜਾਂ ਘਰ ਵਾਲਾ ਮਜਬੂਰ ਕਰੀ ਜਾਵੇ, ਤੇ ਉਹ ਕੀ ਕਰਨਾ, ਕੀ ਆਪਸ਼ਨ ਬਚਦੀ ਆ ਉਹਨਾਂ ਕੋਲ ਮਗਰ? ਇਸ ਕਰਕੇ ਮੈਂ ਆਹ ਕੀਤਾ।
ਨਾ ਫਿਰ ਉਹ ਨਾ ਫਿਰ ਉਹ ਸਹੁਰੇ ਘਰ ਚੋਰੀ ਕਰਨ ਵੀ ਇੱਥੋਂ ਕੱਢ ਕੇ ਜਾ ਕੇ ਪੇਕੇ ਘਰ ਦੇ ਆਈਏ, ਇਹ ਕਰਨ, ਇਹ ਨੋਵਾ ਕਰਦੀਆਂ। ਫਿਰ ਤੇਰੇ ਤੇ ਸਾਡਾ ਵਿਸ਼ਵਾਸ ਕੀ ਰਿਹਾ? ਤੂੰ ਕੁਝ ਵੀ ਕਰ ਸਕਦੀ ਹੈ।
ਮੰਮੀ ਕਾਹਦੀ ਚੋਰੀ ਮੰਮੀ? ਮੇਰੇ ਘਰ ਵਾਲੇ ਦੇ ਪੈਸੇ ਸੀ, ਉਹਨਾਂ ਨੇ ਮੈਨੂੰ ਫੜਾਏ ਆ, ਮੈਂ ਰੱਖੇ ਆ, ਮੇਰਾ ਹੱਕ ਆ ਵਰਤਣ ਦਾ, ਇਹਦੇ 'ਚ ਕਾਹਦੀ ਚੋਰੀ ਆ?
ਤੂੰ ਵਰਤੇ ਥੋੜੀ, ਤੂੰ ਤੇ ਦੇਣ ਗਈ ਹਾਂ।
ਹਾਂ, ਜੋ ਵੀ ਹੈਗਾ ਹੈ।
ਘਰ ਵਾਲੇ ਦੇ ਪੈਸੇ ਹੀ ਤੇ ਘਰ ਵਾਲੇ ਤੋਂ ਮੰਗੇ ਹੀ।
ਤੇ ਮੇਰੀ ਗੱਲ ਸੁਣੋ, ਜਿੱਦਣ ਤੁਹਾਨੂੰ ਮੈਂ ਇੰਨੀ ਗੱਲ ਕਹੀ ਸੀ ਵੀ ਰਣਜੀਤ ਮੰਮੀ ਜੀ ਆਹ ਗੱਲ ਕਹਿਣ ਡਏ ਆ ਤੇ ਉਹਨਾਂ ਨਾਲ ਜਾ ਕੇ ਗੱਲ ਕਰੋ, ਉਦਣ ਕੀ ਗੱਲ ਤੁਸੀਂ ਸੁੱਤੇ? ਉਦਣ ਕਿਉਂ ਨਹੀਂ ਤੁਸੀਂ ਮੰਮੀ ਜੀ ਨਾਲ ਗੱਲ ਕੀਤੀ ਕਿ ਮੰਮੀ ਇੱਥੇ ਭੂਆ ਦਾ ਹੱਕ ਕੋਈ ਨਹੀਂ ਬਣਦਾ, ਇੱਥੇ ਚਾਚੀ ਜੀ ਦਾ ਹੱਕ ਬਣਦਾ ਵਾ, ਸਿਮਰਤ ਦੀ ਗੋਦ ਭਰਾਈ ਆ, ਜੋ ਆਪਣੀ ਮਰਜ਼ੀ ਨਾਲ ਲੈ ਕੇ ਆਉਂਦੇ ਆ ਉਹ ਤੁਸੀਂ ਸਵੀਕਾਰ ਕਰੋ। ਤੁਸੀਂ ਆਪਣੇ ਘਰ ਫੰਕਸ਼ਨ ਕਰਨ ਲੱਗੇ ਜੇ, ਨਾ ਕਿ ਤੁਸੀਂ ਲੋਕਾਂ ਕੋਲੋਂ ਇਕੱਠਾ ਕਰਨ ਲੱਗੇ ਜੇ ਸਮਾਨ।
ਮੇਰੀ ਗੱਲ ਸੁਣ, ਇਹ ਗੱਲ ਅਸੀਂ ਨਹੀਂ ਕਹੀ, ਇਹ ਗੱਲ ਉਹਨਾਂ ਨੇ ਕਹੀ ਖੁਦ ਵੀ ਅਸੀਂ ਦੋ ਜਗ੍ਹਾ ਤੇ ਲੈ ਕੇ ਆਉਣਾ ਸੀ ਸਮਾਨ ਆ ਤੇਰੇ ਪੇਕਿਆਂ ਨੇ।
ਕਿਹਨਾਂ ਨੇ? ਕਿਹਨਾਂ ਨੇ? ਕਿਹਨਾਂ ਨੇ?
ਮੈਂ ਹੀ ਨਹੀਂ ਗੱਲ ਕਹੀ ਉਹਨਾਂ ਨੂੰ ਪਹਿਲਾਂ, ਗੱਲ ਕਹਿ ਕੇ ਤੇ ਫਿਰ ਆਪ ਮੁੱਕਰ ਗਏ ਮੰਮੀ।
ਫਿਰ ਬਾਅਦ ਵਿੱਚ ਕਹਿਣ ਲੱਗ ਪਈ ਸਾਡੀ ਕੋਈ ਹੈਸੀਅਤ ਨਹੀਂ ਆ।
ਨਹੀਂ, ਮੇਰੇ ਪੇਕਿਆਂ ਨੇ ਕੀ ਕਿਹਾ ਸੀ ਵੀ ਦੋ ਜਗ੍ਹਾ ਸਮਾਨ ਲੈ ਕੇ ਆਵਾਂਗੇ?
ਹੋਰ
ਅੱਛਾ, ਇੱਥੇ ਮਿਲਣੀਆਂ ਹੋਣ ਲੱਗੀਆਂ ਸੀ।
ਤੇ ਇਹ ਉਹਨਾਂ ਨੂੰ ਸੋਚਣਾ ਚਾਹੀਦਾ, ਸਾਨੂੰ ਥੋੜ੍ਹਾ ਸੋਚਣਾ ਚਾਹੀਦਾ। ਨਾਲੇ ਗੱਲ ਨੂੰ ਕਿੱਥੇ ਦੀ ਕਿੱਥੇ ਨਾ ਖੜ। ਮੇਰੀ ਗੱਲ ਸੁਣ, ਜੇ ਤੈਨੂੰ ਪੈਸੇ ਚਾਹੀਦੇ ਸੀ ਨਾ, ਇਹਦਾ ਚੋਰੀ ਨਾ ਕਰਦੀ, ਤੂੰ ਮੇਰੇ ਤੋਂ ਮੰਗਦੀ ਪੈਸੇ। ਹੁਣ ਸੱਚੀ ਹੋਣ ਲਈ ਕਹਿਣ ਦੀ ਹੈ ਨਾ।
ਮੰਗਿਆ ਤੇ ਬੜੇ ਤੁਸੀਂ ਦੇ ਦੇਣੇ ਸੀ, ਬੜੇ ਮੰਗਿਆ ਦੇ ਦੇਣੇ ਸੀ। ਉਧਰ ਕਿਹਾ ਸੀ ਮੰਮੀ ਜੀ ਨੂੰ ਸਮਝਾਓ, ਤੁਸੀਂ ਸਮਝਾਇਆ?
ਹਾਂ ਮੰਗਿਆ।
ਇਸੇ ਤਰ੍ਹਾਂ ਤੁਸੀਂ ਕੁਝ ਵੀ ਨਹੀਂ ਅੱਜ ਕੱਲ ਮੇਰਾ ਮੰਨਦੇ ਪਏ। ਪਤਾ ਨਹੀਂ ਤੁਹਾਡੇ ਤੇ ਕੀ ਭੂਤ ਸਵਾਰ ਹੋ ਗਿਆ ਵਾ, ਹੋ ਕੀ ਗਿਆ ਤੁਹਾਨੂੰ?
ਜਿੰਨਾ ਉਹਨਾਂ ਕਹਿਣਾ ਅਸੀਂ ਨਹੀਂ ਲੈ ਕੇ ਆਉਣਾ, ਨਾ ਲੈ ਕੇ ਆਉਂਦੇ। ਇਹਦਾ ਥੋੜੀ ਫਰਜ਼ ਬਣਦਾ ਸੀ ਵੀ ਮੈਂ ਘਰੋਂ ਪੈਸੇ ਕੱਢ ਕੇ ਉਹਨਾਂ ਨੂੰ ਦੇ ਕੇ ਆਵਾਂ, ਕੋਈ ਚੀਜ਼ ਲੈ ਕੇ ਆਵਾਂ। ਉਹ ਤੇ ਸਾਡੀ ਬਦਨਾਮੀ ਹੋਣੀ ਉਲਟਾ, ਸਾਡੇ ਘਰ ਚੋਰ ਫੜਿਆ। ਹੋਰ ਤੇਰੇ ਨਾਲ ਹੁਣ ਬੇਇੱਜ਼ਤੀ ਕਰਾਏ ਨਾ।
ਇਹਨੂੰ ਇਹਨੂੰ ਆਪਦੇ ਪੇਕਿਆਂ ਦੀ ਪਈ ਹੂ ਵੀ ਹਾਂ ਉਹਨਾਂ ਦੀ ਬੇਇੱਜ਼ਤੀ ਨਾ ਹੋ ਜੇ।
ਆਹੋ ਹੈਂ, ਤੇ ਫਿਰ ਮੰਗ ਕੇ ਲੈ ਜਾਂਦੀ।
ਇੱਥੇ ਇਹ ਮੇਰਾ ਨਹੀਂ ਹੈਗਾ ਇਹਨੂੰ ਤੇ ਖਸਮ ਤੇ ਖਸਮ ਦੇ ਪੈਸੇ ਚੋਰੀ ਕੱਢ ਲਈ ਹੈ।
ਮੰਮੀ, ਜਦੋਂ ਤੁਸੀਂ ਮੰਗਦੇ ਜੇ ਉਦੋਂ ਤੁਹਾਡੀ ਕੋਈ ਬਦਨਾਮੀ ਨਹੀਂ ਹੈ।
ਸਾਡੀ ਕਾਹਦੀ ਮੈਂ ਬਣਦਾ ਆ, ਬਣਦਾ ਆ, ਲੈ ਕੇ ਆਈ ਦੇ।
ਅੱਛਾ,
ਅਸੀਂ ਹੁਣ ਕੱਲ ਕਰਾਂਗੇ, ਧੀ ਦੇ ਘਰ ਜਾਵਾਂਗੇ ਤੇ ਲੈ ਕੇ ਨਹੀਂ ਜਾਵਾਂਗੇ।
ਬਣਦਾ ਫਿਰ ਇਹ ਵੀ ਆ ਵੀ ਕੋਈ ਗੱਲ ਨਹੀਂ, ਧੀ ਦੇਣ ਗਈ ਸੀ ਨਾ ਤੇ ਘਰ ਵਾਲੇ ਦੇ ਪੈਸੇ, ਤੇ ਜੇ ਬਾਕੀ ਦੇ ਘਰ ਘਰ ਵਾਲੇ ਦੇ ਹੈਗੇ ਆ ਨਾ ਤੇ ਪੈਸਿਆਂ ਦੇ ਵੀ ਫਿਰ ਹੈਗੇ ਆ ਵੀ ਬਣਦਾ ਜੇ।
ਆਹੋ ਤੇ ਸਾਡੇ ਘਰ ਸਾ ਲੈ ਫਿਰ ਤੇਰੇ ਕੱਢ ਕੇ ਪੈਸੇ ਨੇ ਪੇਕੇ ਦੇਣੇ ਈ, ਦਵਾਈ ਜਾ ਫਿਰ ਚੱਲ ਹੋ ਜਾ ਸਿੱਧਾ।
ਤੇਰਾ ਇਹ ਅਧਿਕਾਰ ਆ ਕਿ ਕੱਢ ਕੱਢ ਕੇ ਦੇਈ ਜਾ, ਮੈਨੂੰ ਪੁੱਛੇ ਨਾ।
ਮੈਨੂੰ ਨਹੀਂ ਚਾਹੀਦੇ, ਵਾਪਸ ਦੇਤੇ ਆ ਨਾ ਗੱਲ, ਮੈਨੂੰ ਨਹੀਂ ਚਾਹੀਦੀ ਤੁਹਾਡੀ ਫੁੱਟੀ ਕੌੜੀ ਵੀ।
ਲੈ ਇੱਕ ਵਾਰੀ ਕਰ ਲਿਆ ਤੇ ਹੁਣ ਕਹਿਤਾ ਵੀ ਬੁੱਢੀ ਕੱਢ ਦਿੰਦੀ
ਨਾਲੇ ਕਰ ਲਿਆ, ਨਾਲੇ ਉਤੋਂ ਚੋਰ, ਨਾਲੇ ਉਤੋਂ ਚਤਰ ਬਣਨ ਡਈ ਜੂ ਸਾਨੂੰ ਵਿਖਾਉਣ ਦੀ ਬਣਾ ਬਣਾ ਕੇ ਗੱਲਾਂ ਹੈ।
ਤੇ ਕੱਲ ਤੇ ਹੁਣ ਚਲੋ ਉਹਨਾਂ ਨੇ ਪੈਸੇ ਨਹੀਂ ਲਿੱਤੇ ਤੇ ਵਾਪਸ ਆ ਗਏ, ਪਤਾ ਲੱਗ ਗਿਆ।
ਤੇ ਜੇ ਲੈ ਲੈਂਦੇ।
ਪਹਿਲਾਂ ਦਾ ਕੀ ਪਤਾ ਕਿਹੜੇ ਪੈਸੇ ਗਏ ਆ ਕਿਹੜੇ ਨਹੀਂ।
ਨਾਲੇ ਮੇਰੀ ਗੱਲ ਸੁਣ, ਤੈਨੂੰ ਮੈਂ ਦੋ ਮਿੰਟ ਦੱਸ ਕੇ ਗਈ ਆ ਵੀ ਸਾਹਿਲ ਮੈਂ ਦੋ ਮਿੰਟ ਘਰੇ ਚੱਲੀ ਆ, ਤੂੰ ਇਹਨਾਂ ਨੂੰ ਕੀ ਦੱਸਣ ਪਿਆ ਵਾ?
ਤੇ ਮੈਂ ਵੀ ਉਹਨਾਂ ਨੂੰ ਆਹੀ ਕਿਹਾ ਵਾ ਕਿ ਜੋ ਮੈਨੂੰ ਤੁਸੀਂ ਕਿਹਾ ਵਾ।
ਇਹ ਮੈਨੂੰ ਤਾਂ ਲੱਗਦਾ ਤੁਹਾਡੀ ਸਾਰਿਆਂ ਦੀ ਰਲੀ ਭੁਗਤ ਆ। ਜਦੋਂ ਤੈਨੂੰ ਮੈਂ ਕਹਿ ਗਈ ਆ ਵੀ ਤੂੰ ਨਾ ਦੱਸ, ਤੂੰ ਕਿਉਂ ਦੱਸਿਆ ਇਹਨਾਂ ਨੂੰ?
ਉਹ ਮੈਨੂੰ ਪੁੱਛਣ ਦੇ ਆ ਤੇ ਮੈਂ ਦੱਸਣਾ ਨਹੀਂ ਆਪਣੇ ਘਰਦਿਆਂ ਨੂੰ।
ਨਹੀਂ, ਉਹਨੇ ਆਪਣੀ ਮਾਂ ਨੂੰ ਦੱਸਣਾ ਨਹੀਂ ਆ।
ਸਾਡੀ ਰਲੀ ਭੁਗਤਿਆ। ਮੈਨੂੰ ਇੱਕ ਗੱਲ ਤੇ ਸਮਝ ਨਹੀਂ ਆਉਂਦੀ ਤੇਰੀ, ਤੂੰ ਚੋਰੀ ਕਰ ਕਰ ਦੱਸ ਕਮਾ ਕਮਾ ਜਾਣਦੀ ਦੱਸਣ ਦੀ, ਮੈਨੂੰ ਨਹੀਂ ਪੁੱਛਣ ਦਾ ਤੇਰਾ ਫਰਜ਼ ਨਹੀਂਗਾ ਕਿ ਮੈਂ ਪੇਕੇ ਚੱਲੀ ਆ?
ਨਹੀਂ, ਉੱਥੇ ਵੀ ਰਲੀ ਭੁਗਤੀ ਆ ਫਿਰ ਇਹ।
ਵੇਲਾ ਇੱਕ ਤੇ ਗਈ ਆ ਚੋਰੀ ਤੇ ਤੂੰ ਸਾਨੂੰ ਕਹਿਣ ਦਈ ਆ।
ਉਤੋਂ ਸੀਨਾ ਜੋਰੀ ਗਈ ਚੋਰੀ।
ਬਸ ਬੱਲੇ ਮਹਾਰਾਣੀ ਸਾਹਿਬ ਹੈ, ਤੂੰ ਕੀ ਸੋਚਿਆ ਸੀਗਾ ਕਿ ਮੈਂ ਪੈਸੇ ਕੱਢ ਕੇ ਨਾ ਆਪਣੇ ਪਰਸ 'ਚ ਪਾ ਲੂੰਗੀ ਤੇ ਜੇ ਤੈਨੂੰ ਆ ਗਿਆ ਚੇਤਾ ਤੇ ਮੈਂ ਕਹਿ ਦੂੰਗੀ ਵੀ ਮੈਂ ਤੇਰੇ ਸਾਂਭੇ ਸੀਗੇ, ਤੇ ਨਾ ਚੇਤਾ ਆ ਤੇ ਲੈ ਕੇ ਚੱਲ ਜੂੰਗੀ ਪੇਕੇ ਤੇ ਦੇ ਆਉਂਗੀ ਉਹਨਾਂ ਨੂੰ। ਬੱਲੇ ਤੇਰੇ। ਉਹ ਤਾਂ ਅਚਾਨਕ ਮੰਮੀ ਮੈਨੂੰ ਆ ਗਿਆ ਕੈਟਰਿੰਗ ਵਾਲੇ ਦਾ ਫੋਨ, ਉਹਦਾ ਭਾਜੀ ਪੈਸੇ ਫੜਾ ਜਾਓ ਮੈਨੂੰ ਥੋੜਾ ਬਹੁਤੇ ਐਡਵਾਂਸ ਦੇ ਦਿਓ ਜਿੱਦਾਂ ਵੀ ਆ। ਉਹ ਮੈਂ ਜਿੱਤੇ ਜਾ ਕੇ ਵੇਖੇ ਤੇ ਉੱਥੇ ਹੈਗੇ ਹੀ ਨਹੀਂ।
ਤੇ ਉਹਨੇ ਸਕੀਮ ਤਾਂ ਵਧੀਆ ਲਾਈ ਸੀ ਵੀ ਸਾਰੇ ਘਰ ਨਹੀਂ ਹੈਗੇ, ਪੈਸੇ ਉੱਥੇ ਪਏ ਆ, ਚੁੱਕਾਂ ਤੇ ਚੱਲਾਂ।
ਉਹੀ ਨਾ।
ਹਾਂ ਹੋ ਦੀਦੀ, ਛੋਟੇ ਹੁੰਦੇ ਤੇ ਗੱਲ ਵੱਖਰੀ ਸੀ, ਤੇ ਪਰ ਵੱਡੇ ਹੋ ਕੇ ਵੀ ਤੁਹਾਨੂੰ ਇਹੋ ਕੰਮ ਹੀ ਰਿਹਾ। ਜਦੋਂ ਛੋਟੇ ਹੁੰਦੇ ਮੇਰੀ ਕੋਈ ਚੀਜ਼ ਵਗੈਰਾ ਗਵਾਚ ਜਾਂਦੀ ਹੁੰਦੀ ਸੀ ਜਾਂ ਕੋਈ ਪੈਸਾ ਧੇਲਾ, ਤੇ ਮੈਨੂੰ ਤਾਂ ਲੱਗਦਾ ਉਹ ਵੀ ਤੁਸੀਂ ਕਰਦੇ ਰਹੇ ਜੇ। ਤੇ ਹੁਣ ਇਹੋ ਆਦਤ ਤੁਹਾਡੀ ਇੱਧਰ ਵੀ ਆ ਗਈ ਆ।
ਸਿਮਰਤ, ਤੂੰ ਨਾ ਬਹੁਤੀ ਜ਼ੁਬਾਨ ਨਾ ਚਲਾ।
ਤੈਨੂੰ ਪਤਾ ਵੀ ਹੈਗਾ ਆ ਕੀ ਬੋਲਣਾ ਆ ਕਿਸੇ ਸਾਹਮਣੇ ਤੇ ਕੀ ਨਹੀਂ ਬੋਲਣਾ। ਮੈਂ ਬਥੇਰਾ ਸੋਚਦੀ ਆ ਕਿ ਤੈਨੂੰ ਅਕਲ ਆ ਜੂਗੀ, ਪਰ ਤੇਰੀ ਤਾਂ ਨਾ ਮੱਤ ਨਾ ਗਿੱਟਿਆਂ ਦੇ ਵਿੱਚ ਹੈਗੀ ਆ।
ਦੀਦੀ, ਮੇਰੇ ਬੋਲਣ ਨਾਲ ਕੁਛ ਨਹੀਂ ਹੁੰਦਾ, ਇਹ ਸਾਰਿਆਂ ਨੂੰ ਦਿਖਣ ਹੀ ਦਿਆ ਵਾ। ਮੈਂ ਸਿਰਫ ਬੋਲਦੀ ਆ, ਇਹਨਾਂ ਦੇ ਤੇ ਅੱਖਾਂ ਵਿੱਚ ਸਾਰਾ ਕੁਝ ਦਿਖਣ ਹੀ ਦਿਆ ਇਹਨਾਂ ਨੂੰ ਕਿ ਤੁਸੀਂ ਕੀ ਕਰਦੇ ਜੇ।
ਹਾਂ, ਬੜੀ ਸਿਆਣੀ ਆ ਤੂੰ, ਹੈਨਾ? ਇੱਥੇ ਆਰਡਰ ਝਾੜਦੀ ਰਹਿੰਦੀ ਆ, ਫਲਾਣੀ ਚੀਜ਼ ਲੈ ਆਇਓ, ਮੰਮੀ ਜੀ ਆਹ ਕਹਿਣ ਡੇ ਆ ਲੈ ਆਇਓ, ਫਲਾਣੀ ਚੀਜ਼ ਤੁਹਾਡੀ ਬਣਦੀ ਆ, ਟੂੰਬਾ ਬਣਾ ਲਿਆਇਓ। ਤੈਨੂੰ ਇਹ ਪਤਾ ਵੀ ਹੈ ਕਿ ਵੀਰੇ ਤੇ ਕਿੰਨਾ ਬੋਝ ਆ ਤੇ ਕਿੰਨੀ ਵੀਰਾ ਟੈਨਸ਼ਨ 'ਚ ਆ ਤੇ ਕਿੱਥੋਂ ਕਿੱਥੋਂ ਪੈਸੇ ਚੁੱਕਣ ਡਿਆ ਵਾ? ਇੱਥੇ ਬਕਵਾਸ ਕਰਨੀ ਆਉਂਦੀ ਆ ਤੈਨੂੰ, ਆਲੇ ਦੁਆਲੇ ਦੀਆਂ ਸੁਣਦੀ ਰਹਿੰਦੀ ਆ ਤੇ ਫੋਨ ਚੁੱਕ ਉਹਨਾਂ ਨੂੰ ਗੱਲਾਂ ਕਰਨ ਲੱਗ ਪੈਂਦੀ ਆ।
ਨਹੀਂ, ਸਾਰੀ ਟੈਨਸ਼ਨ ਤੁਹਾਨੂੰ ਉਸ ਘਰ ਵਿੱਚ, ਆਪਣਾ ਹੱਕ ਨਹੀਂ ਬਣਦਾ? ਮੇਰਾ ਵੀ ਹੱਕ ਉਸ ਘਰ ਵਿੱਚ, ਮੈਂ ਵੀ ਮੰਗਣਾ ਉਹਨਾਂ ਕੋ।
ਮੈਨੂੰ ਪਤਾ ਮੈਨੂੰ ਪਤਾ ਆ ਕਿ ਉਹ ਕਿੱਦਾਂ ਮੈਨੇਜ ਕਰਨ ਡੇ ਆ। ਮੈਂ ਤੇਰੇ ਵਾਂਗੂ ਨਹੀਂ ਕਰਦੀ ਕਿ ਉਹਨਾਂ ਤੋਂ ਮੀਆਂ ਮਿੱਠੂ ਬਣ ਗਏ ਤੇ ਚੁੱਕ ਕੇ ਫੋਨ ਕਰਤਾ ਵੀ ਆ ਵੀ ਚੀਜ਼ ਲੈ ਆਇਓ ਤੇ ਉਹ ਵੀ ਚੀਜ਼ ਲੈ ਆਇਓ। ਮੈਂ ਉਹਨਾਂ ਬਾਰੇ ਵੀ ਸੋਚਦੀ ਆ ਸਿਮਰਤ, ਕਿੱਥੋਂ ਲਿਆਉਣਗੇ ਉਹ ਵਿਚਾਰੇ ਇੰਨੀਆਂ ਚੀਜ਼ਾਂ? ਤੈਨੂੰ ਸਮਝ ਵੀ ਹੈਗੀ ਆ ਕੋਈ? ਰਹਿ ਪੈਂਦੀ ਸਿੰਗ ਅੜਾਉਣ, ਨਾ ਇਹਨੂੰ ਅਕਲ ਨਾ ਕੋਈ ਗੱਲ ਦਾ ਪਤਾ ਲੱਗਦਾ ਇਹਨੂੰ, ਬਸ ਨਿਆਣੀ ਬਣ ਬਣ ਕੇ ਬਹਿੰਦੀ ਆ। ਹੁਣ ਸਿਆਣੀ ਹੋ ਜਾ, ਇੱਕ ਬੱਚੇ ਦੀ ਮਾਂ ਬਣਨ ਵਾਲੀ ਆ।
ਮੈਨ- ਮੈਨੂੰ ਤਾਂ ਲੱਗਦਾ ਸਾਰੀ ਭੂਆ ਜੀ ਨੇ ਆਦਤ ਜਿਹੜੀ ਨਾ ਤੁਹਾਨੂੰ ਚੰਗੀ ਹੁੰਦੀ ਤੁਹਾਨੂੰ ਦਿੱਤੀ ਆ। ਆ ਚੋਰੀਆਂ ਕਰਨ ਦੀ ਵੀ ਲੱਗਦਾ ਪਿੱਛੋਂ ਸਿੱਖ ਕੇ ਆਏ ਜੇ।
ਚੁੱਪ ਕਰ ਸਿਮਰਤ।
ਸਿਮਰਤ, ਬਕਵਾਸ ਘੱਟ ਕਰਿਆ ਕਰ। ਜੇ ਭੂਆ ਜੀ ਨੂੰ ਆਹ ਗੱਲ ਦਾ ਪਤਾ ਲੱਗਿਆ ਨਾ ਤੇ ਤੇਰੇ ਕੰਨ ਚੰਗੇ ਖਿੱਚਣਗੇ ਆਣ ਕੇ।
ਆਹੋ, ਉਹ ਤਾਂ ਕੰਮ ਨਹੀਂ, ਤੂੰ ਹੀ ਇਕੱਲੀ ਸਿਆਣੀ ਰਹਿ ਗਈ ਏ।
ਜੇ ਮੈਂ ਇੰਨੀ ਗੱਲ ਕਵਾਂ ਵੀ ਤੈਨੂੰ ਸਾਰੀਆਂ ਅਕਲਾਂ ਚਾਚੀ ਜੀ ਨੇ ਇਦਾਂ ਦੀਆਂ ਦਿੱਤੀਆਂ, ਤੈਨੂੰ ਨਾ ਗੁੱਸਾ ਆਊਗਾ? ਭੂਆ ਜੀ ਦਾ ਇਹ 'ਚ ਕੀ ਕਸੂਰ ਆ?
ਇਹ ਨਹੀਂ, ਮੇਰੇ ਨਾਲ ਵੀ ਗੱਲ ਕਰ ਲੈ ਇੱਧਰ। ਮੇਰੇ
ਨਾ ਕੀ ਗੱਲ ਕਰਾਂ ਤੁਹਾਡੇ ਨਾਲ, ਦੱਸੋ, ਬੋਲੋ।
ਮੇਰੀ ਗੱਲ ਸੁਣ, ਜੇ ਤੈਨੂੰ ਬਾਹਲਾ ਇੰਨਾ ਹੀ ਚਾਅ ਸੀ ਉਹਦੇ ਪੇਕਿਆਂ ਦਾ ਤੇ ਤੇ ਵਿਆਹ ਕਿਉਂ ਕਰਾਇਆ ਫਿਰ? ਉਹਨਾਂ ਦਾ ਸੋਚੀ ਜਾਨੀ ਆ, ਵੀਰੇ ਤੇ ਬੋਝ ਪਿਆ, ਭੂਆ ਤੇ ਇਦਾਂ ਵਾ, ਉਹਨਾਂ ਤੇ ਇਦਾਂ ਵਾ। ਕਿਉਂ, ਅਸੀਂ ਕੀ ਹਰਾਮ ਦੀ ਕਮਾਈ ਕਰਨ ਦੇ ਆ?
ਇੱਕ ਮਿੰਟ ਰਣਜੀਤ, ਤੁਸੀਂ ਆਪਣੇ ਮਾਂ ਬਾਰੇ ਨਹੀਂ ਸੋਚਦੇ, ਆਪਣੇ ਭਰਾ ਬਾਰੇ ਨਹੀਂ ਸੋਚਦੇ?
ਸੋਚਦੇ ਆ।
ਤੇ ਫੇਰ ਮੇਰੇ ਵੀ ਉਹ ਮਾਂ ਪਿਓ ਆ, ਮੇਰੀ ਵੀ ਭੂਆ ਵਾ, ਮੈਂ ਵੀ ਸੋਚਣਾ ਹੈ।
ਕੀ ਸੋਚਣਾ ਤੂੰ ਫਿਰ? ਜੇ ਸੋਚਣਾ ਤੇ ਇੱਥੇ ਕਰਨਾ ਹੀ, ਫਿਰ ਉੱਥੇ ਰਹਿੰਦੀ ਫਿਰ।
ਆ ਇਹਨੂੰ ਇਹਨੂੰ ਤਾਂ ਜਮਾ ਅਕਲ ਨਹੀਂ ਹੈਗੀ, ਇਹਨੇ ਕੀ ਸੋਚਣਾ?
ਆਹੋ, ਉਹਨੂੰ ਤਾਂ ਅਕਲ ਤਾਂ ਨਹੀਂ ਹੈਗੀ, ਉਹ ਸਾਡੇ ਬਾਰੇ ਸੋਚਦੀ ਆ, ਵਿਆਹ ਕੇ ਆਈ ਸਾਡੇ ਇੱਥੇ ਘਰੇ ਹੈ, ਸਾਡਾ ਸਾਥ ਦਿੰਦੀ ਆ, ਉਹਨੂੰ ਤਾਂ ਅਕਲ ਹੈਗੀ ਨਹੀਂ ਆ। ਇੱਥੇ ਤੇਰੇ ਮੈਨੂੰ ਕੱਢ ਕੱਢ ਕੇ ਖੜੇ ਤੇ ਤੂੰ ਉਹਨੂੰ ਉਹਨੂੰ ਵੀ ਅਕਲ ਆ ਜੇ। ਇਹ ਸੋਚਦੀ ਆ?
ਸਾਰੀ ਅਕਲ ਤੇ ਇਹਨਾਂ ਨੂੰ ਦਿੱਤੀ ਭੂਆ ਜੀ ਨੇ ਕਿ ਚੋਰੀਆਂ ਕਰ।
ਜੇ ਮੈਂ ਸੱਚਾਈ ਦੱਸਤੀ ਆ ਨਾ ਤੇ ਇਹਦਾ ਮਤਲਬ ਰਣਜੀਤ ਇਹ ਨਹੀਂ ਆ ਕਿ ਤੁਸੀਂ ਮੈਨੂੰ ਬਸ ਉਸੇ ਗੱਲ ਦੇ ਮਿਹਣੇ ਦੇਈ ਜਾਓ, ਮਿਹਣੇ ਦੇਈ ਜਾਓ।
ਹਾਂ,
ਮੈਂ ਸੱਚ ਬੋਲਿਆ ਆ, ਮੈਂ ਅੱਜ ਤੱਕ ਤੁਹਾਡੀ ਪੰਜੀ ਨਹੀਂ ਛੇੜੀ। ਜੇ ਮੈਂ ਉੱਥੇ ਖੜੇ ਆ।
ਤੂੰ ਸੱਚ ਨਹੀਂ ਬੋਲਿਆ, ਸੱਚ ਸਾਡੇ ਸਾਹਮਣੇ ਆਇਆ, ਅਸੀਂ ਵੇਖਿਆ ਵਾ।
ਰਣਜੀਤ, ਇਹਨੇ ਨਹੀਂ ਬੋਲਣ ਦੇਣਾ ਤੈਨੂੰ, ਇਹਨੇ ਨਹੀਂ ਬੋਲਣ ਦੇਣਾ, ਇਹਨੇ ਤੈਨੂੰ ਜਿੱਤਣ ਨਹੀਂ ਦੇਣਾ।
ਤੂੰ ਸੱਚ ਬੋਲਣ ਵਾਲੀ ਨਹੀਂ ਹੁੰਦੀ।
ਚੁੱਪ ਕਰ ਜਾ ਤੂੰ।
ਠੀਕ ਹੈ ਮੰਮੀ ਜੀ, ਜੋ ਤੁਸੀਂ ਸੋਚਣਾ ਹੈ ਨਾ ਸੋਚੀ ਜਾਓ ਤੇ ਜੋ ਕਹਿਣਾ ਕਹਿ ਲਓ, ਮੈਨੂੰ ਕੋਈ ਗੱਲ ਨਹੀਂ, ਕਹਿ ਲਓ ਤੁਸੀਂ ਸਾਰਾ ਕੁਝ। ਮੇਰੀ ਮੇਰੀ ਗੱਲ ਤੇ ਅੱਗੇ ਕਿਹੜਾ ਯਕੀਨ ਕੀਤਾ ਜਾਂਦਾ ਜਿਹੜਾ ਅੱਜ ਕਰਨਾ ਹੈ।
ਅਸੀਂ ਸਾਰੇ ਥੋੜੇ ਗਲਤ ਹੋ ਗਏ, ਅਸੀਂ ਸਾਰੇ ਨਹੀਂ ਗਲਤ ਹੋ ਗਏ। ਮੈਂ ਤੇ ਗਲਤ ਸਾਰਾ ਹੀ ਸੀ, ਤੁਸੀਂ ਵੀ ਸੱਸ ਸਾਡੀ ਗਲਤ ਆ, ਹੁਣ ਸਾਰੇ ਥੋੜੀ ਗਲਤ ਹੋ ਗਏ
ਹਾਂ, ਸਿਮਰਤ ਸੱਚ ਬੋਲਦੀ ਆ ਤੇ ਤੁਸੀਂ ਸਾਰੇ ਸੱਚ ਕਰ ਬੋਲਦੀ ਹੋ, ਮੈਂ ਤੇ ਹੈਗੀ ਝੂਠੀ ਆ, ਮੈਂ ਤੇ ਐਵੇਂ ਡਈ ਸ਼ਦਾਈਆਂ ਉਹਨੂੰ।
ਹੂੰ।
ਕਰ ਲਓ ਜੋ ਕਰਨਾ।
ਇਹ ਉਹੀ ਉਹੀ ਸ਼ੰਮੀ ਨਾ ਮੰਮੀ, ਜਿਹਦੇ ਮੂੰਹ 'ਚ ਜ਼ਬਾਨ ਨਹੀਂ ਹੈਗੀ, ਜਿਹੜੀ ਬੋਲਦੀ ਤੱਕ ਨਹੀਂ ਸੀ ਇਹ।
ਹੈ। ਜਦੋਂ ਮੈਂ ਬੋਲਦੀ ਹਾਂ ਤੂੰ ਤੇ ਨਾ ਮੰਮੀ ਤੂੰ ਛਮੀ ਤੇ ਮਗਰ ਹੀ ਪਈ ਰਹਿਨੀ ਆ। ਹੁਣ ਦੱਸ, ਪਤਾ ਲੱਗ ਗਈ?
ਆ ਵੇਖ ਲਿਆ ਜੇ ਨਾ।
ਉਹਦਾ ਰੂਪ ਨਹੀਂ ਨਾ ਮੇਰੇ ਸਾਹਮਣੇ ਆਇਆ, ਹੁਣ ਆ ਗਿਆ ਵਾ, ਲੱਗ ਗਿਆ ਪਤਾ ਮੈਨੂੰ ਹੁਣ।
ਹੁਣ ਤੂੰ ਰੂਪ ਵੇਖੀ ਕਿਹੜੇ ਕਿਹੜੇ ਰੂਪ ਆਉਂਦੇ ਆ।
ਹੁਣ ਇਹ ਵੇਖ ਜੇ, ਵੇਖ ਵੇ, ਉਹਨਾਂ ਕੋਲ ਨਹੀਂ ਨਾ ਕੁਛ ਸਰਦਾ, ਆ ਜਾਣ ਖਾਲੀ ਹੱਥ। ਅਸੀਂ ਗੱਲਾਂ ਨਹੀਂ ਸੁਣਨੀਆਂ, ਨਹੀਂ ਤਾਂ ਇਹਨੇ ਗੱਲਾਂ ਕਰਦੀ ਹੈ। ਨਾਲੇ ਇਹਨੇ ਉਲਟ ਕੰਮ ਕੀਤਾ, ਪੈਸੇ ਦੇਣ ਗਈ, ਨਾਲੇ ਉਲਟ ਗੱਲਾਂ ਕਰ, ਮੇਰੇ ਸੱਸ ਕਿੱਥੋਂ ਲਿਆਉਣ, ਮੇਰੀ ਭੂਆ ਕਿੱਥੋਂ ਲਿਆਵੇ।
ਉਹੀ ਤਾਂ ਮੈਂ ਕਹਿੰਦੀ ਆ
ਖਾਲੀ ਹੱਥ ਆ ਜਾਣ, ਅਸੀਂ ਆਪੇ ਕਰ ਲਾਂਗੇ ਸਭ ਕੁਝ।
ਵੀ ਮੰਮੀ, ਅਸੀਂ ਕਦੋਂ ਕਿਹਾ ਸੀ ਉਹਨਾਂ ਨੂੰ ਵੀ ਲੈ ਕੇ ਆਓ, ਇਹਨਾਂ ਕੋਲ ਲੈ ਕੇ ਆਓ? ਪਹਿਲਾਂ ਖੁਦ ਹੀ ਤਾਂ ਕਿਹਾ ਇਹਨਾਂ ਨੇ।
ਅਸੀਂ ਕੁਛ ਨਹੀਂ ਮੰਗਿਆ। ਜਦੋਂ ਇਹਨਾਂ ਨੇ ਕਿਹਾ ਤਾਂ ਅਸੀਂ ਉਦੋਂ ਕਿਹਾ ਵੀ ਠੀਕ ਹੈ, ਤੁਹਾਡਾ ਸਾਰਿਆਂ ਦਾ ਬਣਦਾ ਵਾ ਵੀ ਬੱਚੇ ਵਾਸਤੇ ਤਾਂ ਕੁਛ ਲੈ ਆਓ, ਹੋਰ ਕੁਛ ਨਹੀਂ ਕਰਨਾ ਤੇ ਬੱਚੇ ਨੂੰ ਲਿਆ ਕੇ ਦਿਓ।
ਭਾਈ ਆ ਕੀ ਘਰ ਦੇ ਵਿੱਚ ਅਸੀਂ ਕਲੇਸ਼ ਪਾਇਆ ਹੋਇਆ ਵਾ? ਆ ਜੋ ਕੁਝ ਵੀ ਦੇਣਾ ਨਾ, ਭਾਬੀ ਨੂੰ ਪੁੱਛੋ ਕੀ ਕੀ ਬਣਾਉਣਾ ਵਾ। ਤੁਸੀਂ ਬਣਾ ਕੇ ਨਾ ਆ ਸਿਆਪਾ ਮੁਕਾਓ, ਜਿੱਥੇ ਆਪਾਂ ਇੰਨਾ ਸਾਰਾ ਕੁਝ ਕਰਨੇ ਆ, ਦਸ ਵੀਹ ਹਜ਼ਾਰ ਨਾਲ ਸਾਨੂੰ ਕੋਈ ਫਰਕ ਨਹੀਂ ਪੈ ਚੱਲਾ। ਨਾਲੇ ਤੁਹਾਡੇ ਸਹੁਰਿਆਂ ਦਾ ਵੀ ਇੱਜ਼ਤ ਰਹਿ ਜੂਗੀ।
ਸਹੀ ਕਹਿੰਦਾ ਮੰਮੀ ਇਹ।
ਮੈਂ ਤੇ ਸਿਮਰਤ ਦੇ ਕਹਿਣ ਕਰਕੇ ਕਰਾਇਆ, ਨਾ ਤੇ ਮੈਂ ਕਰਾਉਣਾ ਹੀ ਨਹੀਂ ਸੀ ਤੇ ਨਾ ਮੈਂ ਇਹਨਾਂ ਨੂੰ ਕਹਿਣਾ ਸੀ। ਜੋ ਮੇਰੀ ਮਰਜ਼ੀ ਹੁੰਦੀ ਮੈਂ ਉਹ ਕਰ ਦੇਣਾ। ਮੈਂ ਤੇ ਇਹਦੀ ਖੁਸ਼ੀ ਚੱਲਦੇ ਕਿਹਾ ਤੇ ਮਾਂ ਪਿਓ ਦਾ ਅਜੇ ਤਾਂ ਪਹਿਲਾ ਹੀ ਪ੍ਰੋਗਰਾਮ ਹੈ ਤੇ ਉਹਨਾਂ ਨੇ ਇਸ ਤਰ੍ਹਾਂ ਕਰਤਾ ਕਚ ਪਚ, ਤਾਂ ਅੱਗੇ ਜਾ ਕੇ ਕੀ ਹੋਊਗਾ ਈ।
ਤੁਸੀਂ ਭਾਈ ਭਾਬੀ ਨਾਲ ਆਪੇ ਗੱਲ ਕਰ ਲਓ।
ਤੇ ਕਰਨੀ ਪੈਣੀ ਆ, ਜਿਹੜੀ ਚੋਰੀ ਕਰਦੀ ਫਿਰਦੀ। ਉਹਨੂੰ ਮੈਨੂੰ ਕਹਿੰਦਾ ਵੀ ਆ ਲੈ ਚੁੱਕ ਤੇ ਦੇ ਆ ਜੋ ਬਣਾਉਣੀ ਟੂਮ ਟਾਮ ਤੇ ਉਹਨਾਂ ਬਣਾ ਕੇ ਦੇ ਆਓ।
ਆਹੋ।
ਤੁਸੀਂ ਕਰਕੇ ਗੱਲ ਨਾ ਤੇ ਦੱਸ ਦਿਓ, ਆਪਾਂ ਦੋਵੇਂ ਕਰ ਲਾਂਗੇ ਰਲ ਮਿਲ ਕੇ।
ਚੱਲ ਫਿਰ ਉਹਦੀ ਭੂਆ ਦੀ ਵੀ ਇੱਜ਼ਤ ਰਹਿ ਜੂਗੀ। ਹਾਂ, ਦੇ ਆਓਗੇ ਤੇ।
ਨਾਲੇ ਉਹਨੂੰ ਵੀ ਜ਼ਿਆਦਾ ਫਿਕਰ ਨਾ ਜਿਆਦੀ ਉਹਨਾਂ ਦੀ ਜ਼ਿਆਦੀ, ਉਹ ਪਤਾ ਲੱਗ ਜੂਗਾ।
ਕਿਵੇਂ ਸਾਰਾ ਟੱਬਰ ਰਲੇ ਪਏ ਆ, ਮੇਰੀ ਤੇ ਉੱਥੇ ਕੋਈ ਗੱਲ ਹੀ ਨਹੀਂ ਸੁਣਦਾ। ਤੇ ਆ ਮੇਰੀ ਆਪਣੀ ਭੈਣ ਜਿਹਨੂੰ ਮੇਰਾ ਪੱਖ ਲੈਣਾ ਚਾਹੀਦਾ ਆ, ਉਹ ਤੇ ਬਸ ਮੌਕਾ ਲੱਭਦੀ ਰਹਿੰਦੀ ਆ ਕਿ ਕਦੋਂ ਮੈਂ ਦੀਦੀ ਨੂੰ ਸੁਣਾਵਾਂ ਤੇ ਕਦੋਂ ਇਹਨੂੰ ਸ਼ਰਮਿੰਦਾ ਕਰਾਂ। ਹੈਂ, ਕਿਹੜੀਆਂ ਕਿਹੜੀਆਂ ਗੱਲਾਂ ਉਹਨਾਂ ਨੂੰ ਫੋਲ ਕੇ ਦੱਸਣ ਦੀ ਆ ਬੇਵਕੂਫ। ਅਖੇ ਅਖਬਾਰਾਂ ਥੱਲਿਓਂ ਪੈਸੇ ਵੀ ਨਾ ਇਹ ਲੱਭਦੀ ਹੋਣੀ ਆ, ਇਹਨੂੰ ਮਿਲਦੇ ਹੋਣੇ ਆ ਜਿਹੜੇ ਮੇਰੇ ਪੈਸੇ ਗਵਾਚੇ। ਬਚਪਨ ਦੀਆਂ ਗੱਲਾਂ ਦੱਸ ਦੱਸ ਕੇ ਤੇ ਮੇਰੇ ਤੇ ਇਲਜ਼ਾਮ ਲਾਉਣ ਡਈ ਆ। ਮੈਨੂੰ ਤੇ ਪਤਾ ਵੀ ਨਹੀਂ ਕਦੋਂ ਤੂੰ ਅਖਬਾਰਾਂ ਥੱਲੇ ਪੈਸੇ ਰੱਖੇ ਤੇ ਕਦੋਂ ਤੇਰੇ ਗਵਾਚੇ। ਮੈਨੂੰ ਤੇ ਭੂਆ ਜੀ ਕਦੀ ਕਦੀ ਦਿੰਦੇ ਹੁੰਦੇ ਸੀ ਪੰਜ ਦਸ ਰੁਪਈਏ, ਉਹ ਵੀ ਕਿਤੇ ਮਹੀਨੇ ਬਾਅਦ। ਮੈਂ ਤੇ ਕਦੀ ਕਿਸੇ ਦੇ ਪੈਸੇ ਲਏ ਹੀ ਨਹੀਂ ਆ, ਪਰ ਇੱਥੇ ਮੈਨੂੰ ਕੋਈ ਨਹੀਂ ਸਮਝਦਾ। ਬਸ ਇੱਕ ਰਣਜੀਤ ਮੈਨੂੰ ਸਮਝਦੇ ਸੀ, ਉਹਨਾਂ ਨੂੰ ਵੀ ਇਹਨਾਂ ਸਾਰਿਆਂ ਨੇ ਪਿੱਛੇ ਲਾ ਲਿਆ ਆਪਣੇ। ਪਤਾ ਨਹੀਂ ਇਹਨਾਂ ਦੀ ਵੀ ਮੱਤ ਤੇ ਐਂ ਜਿਵੇਂ ਪਰਦਾ ਹੀ ਪਾਤਾ ਹੈ। ਮੇਰਾ ਤੇ ਇਸ ਘਰ 'ਚ ਜੀਣਾ ਹਰਾਮ ਹੁੰਦਾ ਜਾਣ ਡਿਆ ਵਾ।
ਸ਼ੁਕਰ ਆ, ਸਿਮਰਤ ਬਚ ਗਈ। ਸਾਹਿਲ ਦਾ ਪੰਜ ਸੌ ਰੁਪਏ ਤੇ ਮੈਂ ਕੱਢਿਆ ਸੀ ਤੇ ਨਾਮ ਇਹਦਾ ਲੱਗ ਗਿਆ। ਚੱਲ ਕੋਈ ਨਾ, ਰਸਤਾ ਤੇ ਹੁਣ ਖੁੱਲ੍ਹ ਹੀ ਗਿਆ। ਪੈਸੇ ਮੈਂ ਕੱਢਿਆ ਕਰੂ, ਨਾਮ ਇਹਦਾ ਲੱਗਿਆ ਕਰੂ। ਚੱਲੀ ਜਾਣ ਦੇ ਜੋ ਚੱਲਦਾ। ਹੁਣ ਲੱਗਦਾ ਅੰਦਰ ਵਾਹਵਾ ਰੌਲਾ ਜਿਹਾ ਪੈਣ ਡਿਆ। ਚੱਲ ਸਾਨੂੰ ਕੀ, ਅਸੀਂ ਤੇ ਮੰਨ ਗਈ।
ਕੀ ਹੋਇਆ ਹੁਣ?
ਹੈਲੋ, ਤੇਰੇ ਨਾਲ ਗੱਲ ਕਰਨ ਦਿਆ ਮੈਂ, ਮੇਰੀ ਗੱਲ ਸੁਣ। ਉਹ ਹਲ ਗੱਲ ਸੁਣ ਇਧਰ, ਤੂੰ ਗੱਲ ਕਰਨੀ ਮੇਰੇ ਨਾਲ ਕਿ ਨਹੀਂ ਕਰਨੀ? ਮੈਂ ਤੇਰੇ ਨਾਲ ਗੱਲ ਕਰਨ ਆਇਆ ਵਾਂ, ਇਹ ਨਾ ਸੋਚ ਤੈਨੂੰ ਮੈਂ ਮਨਾਉਣ ਆਇਆ ਵਾਂ।
ਉਹ ਤੇ ਪਤਾ ਹੀ ਹੈ ਰਣਜੀਤ, ਅੱਜ ਕੱਲ ਤੁਸੀਂ ਮੈਨੂੰ ਕਿੱਥੇ ਮਨਾਉਂਦੇ ਜੇ। ਅੱਜ ਕੱਲ ਤੇ ਬਸ ਤੁਸੀਂ ਗੱਲਾਂ ਸੁਣਾਉਣ ਦਾ ਮੌਕਾ ਲੱਭਦੇ ਜੇ।
ਤੇ ਹਰਕਤਾਂ ਕੀ ਤੇਰੀਆਂ ਮਨਾਉਣ ਵਾਲੀਆਂ ਵਾ?
ਜਿਹੜੀਆਂ ਕਿਸੇ ਕੋਲੋਂ ਰਹਿ ਜਾਂਦੀਆਂ ਨਾ, ਉਹ ਕਸਰਾਂ ਤੁਸੀਂ ਪੂਰੀਆਂ ਕਰ ਦਿੰਦੇ ਜੇ ਮੇਰੀਆਂ।
ਤੇ ਤੂੰ ਕਿ- ਕਿਹੜੀ ਕਸਰ ਛੱਡਣ ਦੀ ਬਾਕੀ? ਤੂੰ ਵੇਖ ਪਹਿਲਾਂ ਕੀ ਕਰਦੀ ਹੈ ਤੇ ਹੁਣ ਕੀ ਕਰਨ ਦੀ ਆ, ਤੇਰੇ 'ਚ ਕੀ ਚੇਂਜ ਆਇਆ ਵਾ? ਆਪਣੇ ਆਪ ਨਹੀਂ ਦਿਖਣ ਦਿਆ ਤੈਨੂੰ?
ਮੇਰੀ ਗੱਲ ਸੁਣੋ, ਜੇ ਮੈਂ ਤੁਹਾਨੂੰ ਸੱਚ ਦੱਸਤਾ ਵਾ ਵੀ ਹਾਂ ਚਲੋ ਜਿਹੜੇ ਪੈਸੇ ਪਏ ਸੀ ਮੇਰੇ ਕੋਲ ਤੁਸੀਂ ਦਿੱਤੇ ਸੀ, ਕਦੋਂ ਦੇ ਪਏ ਸੀ, ਜੇ ਮੈਂ ਉਹਨਾਂ ਨੂੰ ਦੇਣ ਚੱਲੀ ਗਈ ਆ ਤੇ ਮੈਂ ਤੁਹਾਡੇ ਤੋਂ ਪਰਦਾ ਤੇ ਨਹੀਂ ਰੱਖਿਆ।
ਕਿਉਂ ਨਹੀਂ ਪਰਦਾ ਰੱਖਿਆ?
ਮੈਂ ਤੁਹਾਨੂੰ ਸੱਚ ਹੀ ਦੱਸਣ ਡਈ ਆ ਨਾ ਵੀ ਮੈਂ ਗਈ ਸੀ ਦੇਣ, ਉਹਨਾਂ ਨੇ ਨਹੀਂ ਲਏ।
ਇਹ ਤਾਂ ਗੱਲ ਹੋਣ ਗਈ ਆ ਨਾ, ਤੂੰ ਪਹਿਲਾਂ ਤੇ ਨਹੀਂ ਨਾ ਕਹੀ।
ਰਣਜੀਤ, ਇੱਕ ਮਿੰਟ ਮੇਰੇ ਲਾਗੇ ਬਹੋ, ਮੈਂ ਤੁਹਾਨੂੰ ਗੱਲ ਦੱਸਾਂ।
ਹਾਂ ਦੱਸ।
ਪਤਾ ਕੀ ਹੋਇਆ ਸੀ? ਮੈਂ ਗਈ ਸੀ ਉੱਥੇ ਤੇ ਨਾ ਲੱਕੀ ਭਾਜੀ ਨਾ ਸੀਮਾ ਭਾਬੀ ਨੂੰ ਕਹਿੰਦੇ ਪਏ ਸੀ ਕਿ ਖਰਚਾ ਪੈ ਜਾਣਾ ਆਪਾਂ ਨੂੰ, ਉੱਥੇ ਵੀ ਸਮਾਨ ਲੈ ਕੇ ਜਾਣਾ ਵਾ, ਤੇ ਚਾਚੀ ਜੀ ਨਾ ਆਇਆ ਚੀਜ਼ਾਂ ਕਹਿੰਦੇ ਪਏ ਆ।
ਹੂੰ।
ਤੇ ਸੀਮਾ ਭਾਬੀ ਕਹਿੰਦੀ ਕਿ ਇੰਨੀਆਂ ਜ਼ਿਆਦਾ ਚੀਜ਼ਾਂ ਦੀ ਕੀ ਲੋੜ ਹੈਗੀ ਆ, ਹਿਸਾਬ ਹਿਸਾਬ ਨਾਲ ਖਰਚਾ ਕਰ ਲਓ, ਆਪਣਾ ਹੱਥ ਬਹੁਤ ਟਾਈਟ ਹੈਗਾ ਵਾ। ਤੇ ਲੱਕੀ ਭਾਜੀ ਕਹਿੰਦੇ ਪਏ ਸੀ ਕਿ ਮੈਂ ਕਿਸੇ ਨੂੰ ਪੈਸੇ ਕਹਿ ਕੇ ਆਇਆ ਵਾਂ ਵਿਆਜੀ। ਤੇ ਰਣਜੀਤ, ਮੈਨੂੰ ਇਹ ਚੀਜ਼ਾਂ ਸੁਣ ਕੇ ਚੰਗਾ ਨਹੀਂ ਲੱਗਿਆ ਤੇ ਮੈਂ ਸੋਚਿਆ ਕਿ ਚੱਲ ਜੋ ਲਿਆਉਣਗੇ ਠੀਕ ਆ। ਮੈਨੂੰ ਨਹੀਂ ਸੀ ਪਤਾ ਕਿ ਮੰਮੀ ਜੀ ਨੇ ਆੜ ਦੇ ਕੇ ਕਹਿਣਾ ਵਾ ਕਿ ਤੇਰੀ ਜਿਹੜੀ ਭੂਆ ਵਾ ਵੱਖਰੀਆਂ ਚੀਜ਼ਾਂ ਲਿਆਵੇ। ਮੈਂ ਇੱਥੇ ਮੰਮੀ ਜੀ ਨੂੰ ਬੜਾ ਸਮਝਾਇਆ ਵੀ ਭੂਆ ਜੀ ਨੂੰ ਇਹ ਚੀਜ਼ ਨਾ ਕਹੋ। ਉਹਨਾਂ ਨੇ ਫੋਨ ਕਰਕੇ ਭੂਆ ਜੀ ਨੂੰ ਕਹਿ ਤਾ ਵੀ ਆਹ ਚੀਜ਼ਾਂ ਇੱਥੇ ਆਉਣੀਆਂ ਚਾਹੀਦੀਆਂ ਵਾ। ਰਣਜੀਤ, ਤੁਸੀਂ ਆਪ ਹੀ ਦੱਸੋ, ਇਹ ਗਲਤੀਆਂ ਨਹੀਂ ਆ ਮੰਮੀ ਜੀ ਦੀਆਂ? ਫਿਰ ਮੈਂ ਤੁਹਾਡੇ ਕੋਲ ਵੀ ਗਈ ਆ ਵੀ ਇਹਨਾਂ ਨੂੰ ਸਮਝਾਓ ਤੇ ਤੁਸੀਂ ਵੀ ਮੇਰੀ ਇੱਕ ਨਹੀਂ ਮੰਨੀ। ਹਾਰ ਕੇ ਮੈਂ ਆ ਪੈਸੇ ਦੇਣ ਗਈ ਆ ਤੇ ਭੂਆ ਜੀ ਨੇ ਮੈਨੂੰ ਅੱਗੋਂ ਇੰਨੀ ਗੱਲ ਕਹੀ ਵੀ ਤੇਰੇ ਮੈਂ ਮੂੰਹ ਤੇ ਵੱਟ ਕੇ ਚਪੇੜ ਮਾਰਨੀ ਆ, ਤੇਰੀ ਮੈਂ ਆਹ ਪਰਵਰਿਸ਼ ਨਹੀਂ ਬੇਟਾ ਕੀਤੀ। ਅਸੀਂ ਧੀਆਂ ਕੋਲੋਂ ਪੈਸੇ ਲੈ ਕੇ ਤੇ ਉੱਥੇ ਉਹਦੇ ਸਹੁਰੇ ਘਰ ਚੀਜ਼ ਲੈ ਜਾਈਏ, ਅਸੀਂ ਕਦੀ ਵੀ ਨਹੀਂ ਇਦਾਂ ਕਰ ਸਕਦੇ। ਇਹ ਕਿੱਧਰ ਦਾ ਨਿਆਂ ਹੈਗਾ ਵਾ? ਅੱਜ ਤੇ ਤੂੰ ਆਹ ਹਰਕਤ ਕਰ ਲਈ ਆ ਨਾ, ਤੇ ਅੱਗੇ ਤੋਂ ਤੈਨੂੰ ਨਾ ਤੈਨੂੰ ਮੈਂ ਚਪੇੜਾਂ ਮਾਰ ਕੇ ਉੱਥੇ ਛੱਡ ਕੇ ਆਉਣਾ ਈ ਤੇ ਉਹਨਾਂ ਨੂੰ ਦੱਸਣਾ ਈ।
ਤੇ ਚੰਗੀ ਹੁੰਦੀ ਨਾ ਤੇ ਉਹ ਤੇਰੇ ਚਪੇੜਾਂ ਮਾਰ ਦਿੰਦੀ। ਮੇਰੀ ਗੱਲ ਸੁਣ।
ਰਣਜੀਤ, ਮੈਂ ਤੁਹਾਡੇ ਸਾਰਿਆਂ ਕੋਲ ਸੌਰੀ ਮੰਗ ਲਈ ਆ, ਮੈਂ ਕਹਿ ਤਾ ਆ ਕਿ ਮੈਂ ਇਹ ਹਰਕਤ ਕੀਤੀ ਆ, ਪਰ ਇਹਦਾ ਇਹ ਮਤਲਬ ਨਹੀਂ ਆ ਕਿ ਤੁਹਾਡਾ ਕੋਈ ਕਸੂਰ ਨਹੀਂ ਆ ਸਾਰਿਆਂ ਦਾ। ਤੁਹਾਡਾ ਕਸੂਰ ਹੈਗਾ ਵਾ, ਕਿਉਂਕਿ ਤੁਸੀਂ ਜ਼ਿਆਦਾ ਮੰਗਣ ਡੇ ਜੀ। ਤੁਸੀਂ ਆਪਣੀ ਮਾਂ ਨੂੰ ਨਹੀਂ ਸਮਝਾਉਣ ਡੇ ਕਿ ਮੰਮੀ ਜੀ ਆਹ ਚੀਜ਼ ਤੁਸੀਂ ਗਲਤ ਕਰਨ ਡੇ ਜੀ।
ਮੇਰੀ ਗੱਲ ਸੁਣ, ਜੇ ਮਾਂ ਨੇ ਮੰਗਿਆ ਨਾ ਤੇ ਤੇਰਾ ਫਰਜ਼ ਇਹ ਨਹੀਂ ਬਣਦਾ, ਮੈਂ ਗੱਲ ਉੱਥੇ ਮੋੜ ਫੜ ਕੇ ਲਿਆਉਣੀ ਹੂੰ ਵੀ ਤੇਰਾ ਫਰਜ਼ ਨਹੀਂ ਬਣਦਾ ਕਿ ਚੋਰੀ ਕਰਕੇ ਦੇਣ ਦਾ।
ਮੈਂ ਕਹਿਣ ਡਈ ਆ ਨਾ ਰਣਜੀਤ, ਮੇਰੇ ਕੋਲ ਗਲਤੀ ਹੋ ਗਈ ਆ। ਕਿੰਨੀ ਵਾਰ ਇਹ ਗੱਲ ਮੈਂ ਕਹੀ, ਤੁਸੀਂ ਸੁਣਦੇ ਪਏ ਮੇਰੀ ਗੱਲ? ਮੈਂ ਕਿਹਾ ਹੈ ਨਾ ਮੇਰੇ ਕੋਲ ਗਲਤੀ ਹੋ ਗਈ ਆ, ਮੈਂ ਮੰਨਣ ਡਈ ਆ ਨਾ।
ਇਹ ਗਲਤੀ ਨਹੀਂ ਆ।
ਇਸੇ ਕਰਕੇ ਇਸੇ ਕਰਕੇ ਜਨਾਨੀਆਂ ਸੱਚ ਨਹੀਂ ਦੱਸਦੀਆਂ, ਇਸੇ ਕਰਕੇ ਕੁੜੀਆਂ ਸਹੁਰੇ ਘਰ ਦੱਸਦੀਆਂ ਨਹੀਂ ਆ ਕਿ ਅਸੀਂ ਆਹ ਕੰਮ ਕੀਤਾ ਆ, ਕਿਉਂਕਿ ਜੇ ਉਹ ਸੱਚ ਵੀ ਬੋਲਦੀਆਂ ਵਾ ਨਾ ਤੇ ਹਮੇਸ਼ਾ ਸਹੁਰੇ ਘਰ ਵਾਲੇ ਤੇ ਉਹਨਾਂ ਦਾ ਘਰ ਵਾਲਾ ਉਹਨੂੰ ਹਮੇਸ਼ਾ ਗਲਤੀ ਸਮਝਦੇ ਆ। ਇਸ ਕਰਕੇ ਉਹਨਾਂ ਨੂੰ ਝੂਠ ਬੋਲਣ ਤੇ ਮਜਬੂਰ ਹੋਣਾ ਪੈਂਦਾ ਰਣਜੀਤ। ਤੇ ਅੱਜ ਮੈਂ ਇਹ ਗੱਲ ਕਹਿੰਨੀ ਆ ਕਿ ਉਹ ਕੁੜੀਆਂ ਸਹੀ ਆ ਤੇ ਮੈਂ ਗਲਤ ਆ ਜਿਹਨੇ ਤੁਹਾਨੂੰ ਸੱਚਾਈ ਦੱਸੀ ਆ।
ਜੇ ਕੁੜੀਆਂ ਨਹੀਂ ਨਾ ਦੱਸ ਸਕਦੀਆਂ ਸੱਚਾਈ, ਹਨਾ, ਉਹਨਾਂ ਦਾ ਘਰ ਦਾ ਫਰਜ਼ ਹੈਗਾ ਨਾ, ਭੂਆ ਜੀ ਦਾ ਫਰਜ਼ ਤਾਂ ਹੈਗਾ ਹੀ ਨਾ, ਮੈਨੂੰ ਫੋਨ ਲਾ ਕੇ ਦੱਸ ਦਿੰਦੀਆਂ ਵੀ ਆਹ ਕੰਮ ਕਰਨ ਲੱਗੀ ਹੈ ਤੂੰ। ਜੇ ਤੇਰੀ ਭੂਆ ਚੰਗੀ ਹੁੰਦੀ ਨਾ, ਉਹ ਮੈਨੂੰ ਕਹਿ ਦਿੰਦੀ ਫੋਨ ਕਰਕੇ ਕਿ ਪੁੱਤ ਉਹਦੇ ਕੋਲ ਗਲਤੀ ਹੋ ਗਈ ਆ, ਠੀਕ ਹੈ, ਤੇ ਮੈਂ ਕੀ ਕਹਿ ਦੇਣਾ ਸੀ ਗਾੜੀਓਂ।
ਜਦੋਂ ਉਹਨਾਂ ਨੇ ਰਣਜੀਤ ਮੈਨੂੰ ਸਮਝਾਤਾ ਤੇ ਤੁਸੀਂ ਪਿੱਛੇ ਰਹਿ ਗਏ।
ਉਹ ਬੱਸ ਕਰ, ਮੈਨੂੰ ਪਤਾ ਲੱਗ ਗਿਆ ਵਾ ਤੇਰੀ ਭੂਆ ਕੀ, ਤੁਸੀਂ ਸਾਰੇ ਰਲੇ ਜੇ, ਕੋਈ ਫਾਇਦਾ ਨਹੀਂ ਤੁਹਾਨੂੰ ਕੁਝ ਕਹਿਣ ਦਾ। ਤੂੰ ਕਮਾ ਚੋਰੀਆਂ, ਤੇਰਾ ਫਰਜ਼ ਬਣਦਾ ਕੋਈ ਇਹਦਾ ਕੰਮ ਕਰਨ ਦਾ ਕੁਝ? ਮੈਨੂੰ ਪੁੱਛਣ ਦੀ ਮੈਂ ਕਦੀ ਮੋੜਦਾ ਤੈਨੂੰ? ਇੱਕ ਵਾਰੀ ਮੈਨੂੰ ਕਹਿ ਦਿੰਦਾ, ਮੈਂ ਤੇਰੀ ਘਰ ਦੀ ਮਜਬੂਰੀ ਵੀ ਸਮਝ ਜਾਂਦਾ ਸਾਰੀ, ਪਰ ਨਹੀਂ, ਤੂੰ ਮੈਨੂੰ ਦੱਸਣਾ ਮੈਨੂੰ ਚੰਗਾ ਨਹੀਂ ਸਮਝਿਆ। ਤੇ ਹੁਣ ਵੀ ਤੇਰੇ ਦਿਮਾਗ ਵਿੱਚ ਪਤਾ ਕੀ ਆ? ਬਸ ਉਹਦੇ ਪੇਕਿਆਂ ਬਾਰੇ ਸੋਚਣ ਦੀ ਆ ਤੂੰ, ਮੇਰੇ ਬਾਰੇ ਨਹੀਂ ਸੋਚਣ ਦੀ। ਤੇ ਦਵਾਈਆਂ ਤੂੰ ਕਰੀ ਗੱਲਾਂ ਦੀਆਂ ਦਿੰਦੀ ਆ ਕਿ ਹੈ ਕੁੜੀਆਂ ਏਦਾਂ ਵਾ ਤੇ ਕੁੜੀਆਂ ਓਦਾਂ ਵਾ, ਕੁੜੀਆਂ ਨਾਲ ਆਹ ਮਾੜਾ ਹੋ ਜਾਂਦਾ ਵਾ। ਕਦੀ ਸਹੁਰਿਆਂ ਦਾ ਵੀ ਸੋਚ ਲਓ, ਜਿਹੜਾ ਤੁਹਾਡਾ ਅਸਲੀ ਘਰ ਆ, ਜਿੱਥੇ ਵਿਆਹ ਕੇ ਆਈਆਂ ਜੇ ਤੁਸੀਂ। ਪਰ ਨਹੀਂ।
ਜੀਜੂ, ਮੇਰੀ ਗੱਲ ਤੇ ਸੁਣੋ ਜੀਜੂ। ਓਹੋ ਦੀਦੀ, ਕਿਉਂ ਇਦਾਂ ਦੀ ਹਰਕਤਾਂ ਕਰਦੇ ਫਿਰਦੇ ਜੇ ਕਿ ਸਾਰੇ ਘਰ ਵਾਲੇ ਤੁਹਾਡਾ ਨਾਮ ਲਾਉਣ? ਜੇ ਉਦੋਂ ਤੁਹਾਨੂੰ ਜੇ ਪਤਾ ਹੁੰਦਾ ਕਿ ਇਹ ਸਭ ਕੁਝ ਹੋ ਜਾਣਾ ਵਾ, ਤੇ ਤੁਸੀਂ ਕਿਉਂ ਇਦਾਂ ਕਰਦੇ ਜੇ? ਨਾਲੇ ਇਹ ਚੀਜ਼ਾਂ ਕਰਨ ਵਾਲੀਆਂ ਵਾ? ਹੁਣ ਤੁਸੀਂ ਆਪ ਸੋਚੋ, ਜਿੰਨਾ ਜੀਜੂ ਤੁਹਾਡੇ ਤੇ ਜਿੰਨਾ ਤੁਹਾਨੂੰ ਪਿਆਰ ਕਰਦੇ ਸੀ, ਕਿੰਨਾ ਤੁਹਾਡੇ ਤੇ ਵਿਸ਼ਵਾਸ ਕਰਦੇ, ਹੁਣ ਕਰਨਗੇ ਤੁਹਾਡੇ ਤੇ ਵਿਸ਼ਵਾਸ? ਇਹ ਚੀਜ਼ ਦਾ ਨਾ ਧਿਆਨ ਰੱਖੀਦਾ ਹੁੰਦਾ ਵਾ, ਜਿਹੜੀ ਚੀਜ਼ ਨਾ ਕਰਨ ਯੋਗ ਹੋਵੇ ਨਾ, ਉਹ ਕਰੀਦੀ ਨਹੀਂ ਹੁੰਦੀ ਕਦੀ। ਹੁਣ ਉਹਨਾਂ ਦਾ ਕੁਝ ਬਣਨਾ ਨਹੀਂ ਆ, ਹੁਣ ਉਹ ਵੀ ਚਲ ਗਏ ਆ, ਉਹਨਾਂ ਨੇ ਮੈਂ ਕਿੰਨਾ ਬੁਲਾਉਣ ਦੀ ਕੋਸ਼ਿਸ਼ ਕੀਤੀ।